ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਸਾਡੇ ਚੈਨਲ Punjabi story mail ਤੇ। ਅੱਜ ਦਾ ਆਪਣਾ ਨਾਵਲ ਨਿਰਮੋਹੀ ਧਰਮ ਦੀ ਮਾਂ, ਕਹਾਣੀਕਾਰ ਨੇ ਦਿਆਲ ਕੌਰ। ਆਓ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਮੱਸਿਆ ਦੀ ਹਨੇਰੀ ਕਾਲੀ ਰਾਤ, ਮਾਘ ਦਾ ਮਹੀਨਾ, ਸੋਨੀਆ ਅੱਬੜ ਵਾਹੀ ਉੱਠੀ। ਜਦੋਂ ਉਸਨੇ ਬਾਹਰ ਬੂਹਾ ਖੜਕਦਾ ਸੁਣਿਆ, ਸਿਰ ਤੇ ਸ਼ਾਲ ਦੀ ਬੁੱਕਰ ਮਾਰ ਕੇ ਪੈਰੀਂ ਚੱਪਲ ਪਾ ਕੇ ਭੱਜੀ ਭੱਜੀ ਬੂਹੇ ਵੱਲ ਦੌੜੀ। ਕਾਹਲੀ ਵਿੱਚ ਉੱਠ ਕੇ ਜਾਣ ਕਾਰਨ ਉਸਦੀ ਚੱਪਲ ਦਾ ਅਗਲਾ ਹਿੱਸਾ ਦੂਰਾ ਹੋ ਗਿਆ ਤੇ ਜਾ ਕੇ ਬੂਹੇ ਵਿੱਚ ਵੱਜੀ। ਬਿਨਾਂ ਪੁੱਛੇ ਉਸਨੇ ਦਰਵਾਜ਼ਾ ਠਾਹ ਦੇ ਕੇ ਖੋਲ੍ਹ ਦਿੱਤਾ। ਮੂੰਹ ਭਾਰ ਡਿੱਗਿਆ ਉਸਦਾ ਪਤੀ ਸ਼ਰਾਬੀ ਹੋਇਆ ਬੇਹੋਸ਼ ਡਿੱਗਿਆ ਪਿਆ ਦੇਖਿਆ। ਸੋਨੀਆ ਗਾਲਾਂ ਕੱਢਦੀ ਹੋਈ ਅੰਦਰ ਆ ਗਈ। ਅਠਾਰਾਂ ਸਾਲ ਦੇ ਆਪਣੇ ਪੁੱਤਰ ਨੂੰ ਜਗਾਇਆ। ਉਸ ਨੂੰ ਦੋਹਾਂ ਜਣਿਆਂ ਨੇ ਘੜੀਸ ਘੜੀਸ ਕੇ ਮੰਜੇ ਤੇ ਪਾਇਆ। ਹੁਣ ਮਾਂ ਪੁੱਤ ਨੇ ਅਨੇਕਾਂ ਗਾਲਾਂ ਕੱਢੀਆਂ। ਉਹ ਬੇਸੁਰਤ ਸੀ, ਉਸ ਨੂੰ ਕੋਈ ਵੀ ਗਾਲ ਉਹਨਾਂ ਦੀ ਸੁਣ ਨਹੀਂ ਰਹੀ ਸੀ। ਮਾਂ ਪੁੱਤ ਗੁੱਸੇ ਦੇ ਵਿੱਚ ਸੋ ਗਏ। ਉਹਨਾਂ ਨੇ ਕਿਸੇ ਵੀ ਮੁਕੇਸ਼ ਨੂੰ ਪਾਣੀ ਨਹੀਂ ਪਿਲਾਇਆ। ਮੁਕੇਸ਼ ਸ਼ਰਾਬੀ ਹੋਇਆ ਸਾਰੀ ਰਾਤ ਸੁੱਤਾ ਰਿਹਾ। ਸਵੇਰੇ ਉਸਨੇ ਵੇਖਿਆ ਪਰ ਇਹ ਪਰ ਇਹ ਕੱਪੜੇ ਨਾਲੇ ਦੇ ਗੰਦ ਨਾਲ ਲਿਬੜੇ ਹੋਏ, ਸਾਰੇ ਘਰ ਦਾ ਬੁਰਾ ਹਾਲ ਹੋ ਚੁੱਕਿਆ ਸੀ। ਸੋਨੀਆ ਨੇ ਸਵੇਰੇ ਚੁੱਪ ਚਪੀਤੇ ਉੱਠ ਕੇ ਗੁਆਂਢੀਆਂ ਨੂੰ ਇਕੱਠਾ ਕੀਤਾ, ਮੁਕੇਸ਼ ਦੀ ਹਾਲਤ ਦਿਖਾਈ, ਆਪਣੇ ਰੋਣ ਲਈ ਰੋਣ ਲੱਗੀ, ਪਰ ਸੁਣਨ ਵਾਲਾ ਕੋਈ ਨਹੀਂ ਸੀ। ਸਾਰੇ ਹਾਂ ਹੂੰ ਹੀ ਕਰ ਆਪਣੇ ਘਰਾਂ ਨੂੰ ਚਲੇ ਗਏ। ਮੁਕੇਸ਼ ਉੱਠਿਆ ਤੇ ਨਹਾਇਆ, ਦਫ਼ਤਰ ਲਈ ਤਿਆਰ ਹੋ ਕੇ ਚਲਾ ਗਿਆ। ਸੋਨੀਆ ਨੇ ਨਾ ਨਾਸ਼ਤਾ ਬਣਾਇਆ, ਨਾ ਮੁਕੇਸ਼ ਨੇ ਨਾਸ਼ਤਾ ਖਾਧਾ। ਮੁਕੇਸ਼ ਅੱਜ ਪਹਿਲੀ ਵਾਰੀ ਬਿਨਾਂ ਨਾਸ਼ਤਾ ਕੀਤੇ ਨਹੀਂ ਗਿਆ ਸੀ। ਇਹ ਤਾਂ ਹਰ ਰੋਜ਼ ਆਂਦਾ ਉਸਦਾ ਕੰਮ ਸੀ, ਭੁੱਖਾ ਭਾਣਾ ਦਫ਼ਤਰ ਜਾਣਾ, ਸ਼ਾਮ ਨੂੰ ਸ਼ਰਾਬ ਨਾਲ ਰੱਜੇ ਘਰ ਵਾਪਸ ਪਰਤਾ। ਨਾ ਸੋਨੀਆ ਆਪਣੇ ਪਤੀ ਨੂੰ ਪੁੱਛਦੀ ਸੀ, ਨਾ ਪਤੀ ਉਸ ਨੂੰ ਪੁੱਛਦਾ ਸੀ। ਬੱਚੇ ਗੁਰਬਤ ਦਾ ਜੀਵਨ ਬਤੀਤ ਕਰਨ ਵਿੱਚ ਮਜਬੂਰ ਹੋ ਚੁੱਕੇ ਸੀ। ਬੋਲੇ, ਸਾਹਿਬ ਜੀ, ਆਪ ਜੀ ਕੀ ਲਿਆਈਏ? ਅੱਜ ਮੈਨੂੰ ਮੇਥੀ ਦੀ ਮੱਕੀ ਦੀ ਰੋਟੀ ਲੈ ਕੇ ਆ। ਇਸ ਹੋਟਲ ਵਿੱਚ ਰੋਟੀ ਬਣਦੀ ਹੈ ਕਿਆ? ਸਾਹਿਬ ਜੀ, ਜਹਾਂ ਪਰ ਮੱਕੀ ਕੀ ਰੋਟੀ ਨਹੀਂ ਬਣਾਈ ਜਾਤੀ, ਆਲੂ ਕਾ ਪਰਾਠਾ, ਪਨੀਰ, ਚਲੋ ਅੱਜ ਗੋਭੀ ਦਾ ਪਰਾਂਠਾ ਹੀ ਲਿਆ ਦੇ। ਸਾਹਮਣੇ ਬੈਠੀ ਔਰਤ ਸਭ ਕੁਝ ਵੇਖ ਰਹੀ ਸੀ। ਉਹ ਵੀ ਉਸ ਹੋਟਲ ਤੇ ਹਰ ਰੋਜ਼ ਸਵੇਰੇ ਨਾਸ਼ਤਾ ਕਰਦੀ ਹੁੰਦੀ ਸੀ। ਕਈ ਦਿਨ ਉਹ ਦੇਖਦੀ ਰਹੀ ਕਿ ਇਹ ਬਾਬੂ ਹਰ ਰੋਜ਼ ਇਸ ਹੋਟਲ ਤੇ ਖਾਣਾ ਖਾਂਦਾ ਹੈ। ਗੱਲ ਹੈ ਕਿ ਇਸ ਦਾ ਕੋਈ ਘਰ-ਬਾਰ ਨਹੀਂ ਜਾਂ ਇਸ ਦੀ ਬੀਵੀ ਵੀ ਨਹੀਂ। ਉਸ ਨੂੰ ਕਈ ਦਿਨਾਂ ਤੋਂ ਵੇਖ ਰਹੀ ਸੀ, ਪਰ ਉਸ ਵਿੱਚ ਪੁੱਛਣ ਦੀ ਹਿੰਮਤ ਨਹੀਂ ਸੀ। ਇੱਕ ਦਿਨ ਹੋਟਲ ਵਿੱਚ ਬੈਠਣ ਵੇਲੇ ਉਸ ਨੂੰ ਕੋਈ ਸੀਟ ਨਹੀਂ ਮਿਲੀ ਤਾਂ ਉਹ ਸਾਹਿਬ ਦੇ ਨੇੜੇ ਖਾਲੀ ਸੀਟ ਜਿਸ ਉੱਤੇ ਉਹ ਜਾ ਕੇ ਬੈਠ ਗਈ। ਸਾਹਿਬ ਦੇ ਬਿਲਕੁਲ ਨੇੜੇ ਬੈਠੀ ਸੀ। ਉਸਨੇ ਸੋਚਿਆ, ਅੱਜ ਮੈਂ ਇਸ ਨੂੰ ਜ਼ਰੂਰ ਪੁੱਛਾਂਗੀ, ਉਹ ਇੱਥੇ ਹੀ ਨਾਸ਼ਤਾ ਕਿਉਂ ਕਰਦਾ ਹੈ? ਕੀ ਗੱਲ ਆ, ਉਸ ਦਾ ਕੋਈ ਘਰ-ਬਾਰ ਨਹੀਂ? ਰੋਜ਼ ਦੀ ਤਰ੍ਹਾਂ ਹੋਟਲ ਦਾ ਨੌਕਰ ਉਸ ਕੋਲ ਆਇਆ, ਖਾਣ ਲਈ ਪੁੱਛਿਆ। ਬਾਬੂ ਨੇ ਅੱਜ ਫਿਰ ਆਲੂ ਦਾ ਪਰੌਠਾ ਖਾਣ ਲਈ ਆਖਿਆ। ਜਦੋਂ ਤੱਕ ਨੌਕਰ ਖਾਣਾ ਨਹੀਂ ਲੈ ਕੇ ਆਇਆ ਸੀ, ਨੇੜੇ ਬੈਠੀ ਔਰਤ ਨੇ ਬਾਬੂ ਨੂੰ ਪੁੱਛ ਲਿਆ, ਇਤਰਾਜ਼ ਨਾ ਕਰੋ ਤਾਂ ਮੈਂ ਆਪ ਤੋਂ ਕੁਝ ਪੁੱਛਣਾ ਚਾਹੁੰਦੀ ਹਾਂ। ਪੁੱਛੋ ਜੋ ਵੀ ਆਪ ਪੁੱਛਣਾ ਚਾਹੁੰਦੇ ਹੋ। क्या आपके घर में कोई औरत नहीं है?
ਘਰ ਮੇਂ ਕੌਣ ਹੈ? ਪਤਨੀ, ਮੇਰੀ ਬੇਟੀ। ਬਾਬੂ ਜੀ, ਆਪ ਘਰ ਵਿੱਚ ਖਾਣਾ ਕਿਉਂ ਨਹੀਂ ਖਾਂਦੇ? ਪਤਨੀ ਮੇਰੇ ਨਾਲ ਨਾਰਾਜ਼ ਰਹਿੰਦੀ, ਉਹ ਮੈਨੂੰ ਖਾਣਾ ਬਣਾ ਕੇ ਨਹੀਂ ਦਿੰਦੀ। ਬੇਟਾ ਬੇਟੀ ਵੀ ਮੇਰੇ ਨਾਲ ਨਾਰਾਜ਼ ਰਹਿੰਦੇ ਹਨ, ਉਹਨਾਂ ਨੂੰ ਵੀ ਮੇਰੀ ਕੋਈ ਪਰਵਾਹ ਨਹੀਂ। ਕੀ ਵੀਰ ਜੀ, ਤੁਸੀਂ ਕਦੇ ਵੀ ਘਰ ਖਾਣਾ ਨਹੀਂ ਖਾਂਦੇ? ਛੁੱਟੀ ਵਾਲੇ ਦਿਨ ਵੀ ਤੁਸੀਂ ਖਾਣਾ ਇੱਥੇ ਹੀ ਖਾਂਦੇ ਹੋ? ਅਜੇ ਉਹ ਗੱਲਾਂ ਕਰ ਹੀ ਰਹੇ ਹੁੰਦੇ ਆ ਕਿ ਹੋਟਲ ਵਾਲਾ ਨੌਕਰ ਪਰੌਂਠਾ ਲੈ ਕੇ ਆ ਗਿਆ। ਹਾਂ, ਮੈਂ ਹਰ ਰੋਜ਼ ਛੁੱਟੀ ਵਾਲੇ ਦਿਨ ਵੀ ਖਾਣਾ ਹੋਟਲ ਤੇ ਹੀ ਖਾਣਾ। ਘਰ ਵਿੱਚ ਖਾਣਾ ਖਾਧੇ ਨੂੰ ਮੈਨੂੰ ਕਿੰਨੇ ਸਾਲ ਹੋ ਚੁੱਕੇ। ਵੀਰ ਜੀ, ਤੁਸੀਂ ਪਹਿਲਾਂ ਖਾਣਾ ਖਾ ਲਓ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ। ਮੁਕੇਸ਼ ਚੁੱਪਚਾਪ ਆਪਣਾ ਖਾਣਾ ਖਾਣ ਲੱਗ ਪਿਆ। ਔਰਤ ਦਾ ਵੀ ਖਾਣਾ ਟੇਬਲ ਤੇ ਆ ਗਿਆ ਸੀ। ਹੁਣ ਦੋਨੋਂ ਆਪਣਾ ਨਾਸ਼ਤਾ ਕਰਨ ਵਿੱਚ ਰੁੱਝ ਗਏ। ਦੋਨੋਂ ਖਾਣਾ ਖਾਂਦੇ ਸਮੇਂ ਇੱਕ ਦੂਜੇ ਬਾਰੇ ਸੋਚ ਰਹੇ ਸੀ। ਬੇਸ਼ੱਕ ਉਹ ਔਰਤ ਤੋਂ ਵੀ ਪੁੱਛਣਾ ਚਾਹੁੰਦਾ ਸੀ, ਪਰ ਹਰ ਰੋਜ਼ ਇੱਥੇ ਖਾਣਾ ਕਿਉਂ ਖਾਂਦੀ ਆ? ਅਗਲੇ ਦਿਨ ਉਹੀ ਸਮਾਂ, ਮੁਕੇਸ਼ ਤੇ ਉਹ ਔਰਤ ਮੁੜ ਉਸੇ ਹੋਟਲ ਵਿੱਚ ਖਾਣਾ ਖਾਣ ਲਈ ਪਹੁੰਚ ਜਾਂਦੇ ਹਨ। ਅੱਜ ਉਹਨਾਂ ਨੇ ਇੱਕ ਦੂਜੇ ਨੂੰ ਦੇਖ ਕੇ ਨਮਸਤੇ ਬੁਲਾਈ ਤੇ ਇਹ ਕਹਿ ਕੇ ਟੇਬਲ ਤੇ ਖਾਣਾ ਖਾਣ ਲਈ ਬੈਠ ਗਏ। ਸੋ ਵੀਰ ਜੀ, ਅੱਜ ਵੀ ਭਾਬੀ ਜੀ ਨੇ ਤੁਹਾਨੂੰ ਖਾਣਾ ਬਣਾ ਕੇ ਨਹੀਂ ਦਿੱਤਾ? ਭੈਣੇ, ਇਹ ਅੱਜ ਦਾ ਕੰਮ ਨਹੀਂ ਆ, ਇਹ ਤਾਂ ਪੰਦਰਾਂ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਵੀਰ ਜੀ, ਫਿਰ ਤਾਂ ਤੁਹਾਡੀ ਸਾਰੀ ਤਨਖਾਹ ਹੋਟਲ ਵਾਲਿਆਂ ਕੋਲ ਹੀ ਚਲੀ ਜਾਂਦੀ ਆ। ਹਾਂ ਭੈਣੇ, ਤੂੰ ਹੀ ਦੱਸ ਮੈਂ ਕੀ ਕਰਾਂ? ਕਿ ਮੈਂ ਭੁੱਖਾ ਰਹਾਂ? ਜਿਸ ਨੂੰ ਘਰ ਵਿੱਚ ਪਿਆਰ ਨਾ ਮਿਲੇ, ਉਸਨੇ ਘਰ ਵਿੱਚ ਰਹਿ ਕੇ ਕਰਨਾ ਵੀ ਕੀ ਆ? ਕਈ ਵਾਰੀ ਤਾਂ ਮਨ ਕਰਦਾ ਕਿ ਮੈਂ ਆਤਮ ਹੱਤਿਆ ਕਰ ਲਵਾਂ, ਫਿਰ ਰੋਕ ਲੈਣਾ, ਜੇ ਮੇਰੀ ਮੌਤ ਹੋ ਜਾਵੇਗੀ ਤਾਂ ਮੇਰੀ ਪਤਨੀ ਨੇ ਦੂਜਾ ਵਿਆਹ ਕਰਵਾ ਲੈਣਾ, ਮੇਰੇ ਬੱਚੇ ਰੋਲਣਗੇ। ਤੂੰ ਭੈਣੇ ਮੇਰੀ ਗੱਲ ਛੱਡ, ਮੈਨੂੰ ਤੂੰ ਦੱਸ, ਤੂੰ ਕਿਵੇਂ ਰੋਜ਼ ਨਾਸ਼ਤਾ ਕਰਨ ਹੋਟਲ ਵਿੱਚ ਆਉਂਦੀ ਆ? ਸੱਚੀ ਵੀਰ ਜੀ, ਮੇਰਾ ਕੋਈ ਘਰ-ਬਾਰ ਨਹੀਂ ਆ। ਮੈਂ ਮਾਪਿਆਂ ਦੀ ਆ, ਨਾ ਮੈਂ ਸਹੁਰਿਆਂ ਦੀ ਆ। ਇੰਨੇ ਨੂੰ ਹੋਟਲ ਦਾ ਨੌਕਰ ਉਹਨਾਂ ਕੋਲ ਆ ਕੇ ਖਾਣਾ ਲਿਆਉਣ ਬਾਰੇ ਪੁੱਛਣ ਲੱਗਿਆ। ਬਾਬੂ ਜੀ, ਆਪ आज क्या खाओगे? देखो, आपको पता है मैं रोज क्या खाता हूँ, आज भी वही परांठा गोभी का। ਭੈਣੇ, ਤੂੰ ਕੀ ਖਾਣਾ ਹੈ? ਕਾਕਾ, ਦੋ ਪਰਾਂਠੇ ਲੈ ਕੇ ਆ। ਲਓ ਬਾਬੂ ਜੀ। ਮੁਕੇਸ਼ ਤੇ ਔਰਤ ਨੇ ਖਾਣਾ ਖਾਧਾ ਤੇ ਆਪਣੇ ਆਪਣੇ ਦਫ਼ਤਰ ਨੂੰ ਚਲੇ ਗਏ। ਥੋੜੀ ਦੂਰ ਜਾਂਦੇ ਜਾਂਦੇ ਗੱਲਾਂ ਕਰਦੇ ਰਹੇ। ਵੀਰ ਜੀ, ਮੈਂ ਅੱਜ ਤੁਹਾਡੇ ਕੋਲ ਬਹੁਤ ਸਾਰੀਆਂ ਗੱਲਾਂ ਹੋਰ ਪੁੱਛਣੀਆਂ ਸੀ, ਮੈਨੂੰ ਵੀ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਕੋਈ ਗੱਲ ਨਹੀਂ ਭੈਣੇ, ਕਿਸੇ ਦਿਨ ਤੂੰ ਵੀ ਛੁੱਟੀ ਲੈ ਲਵੀਂ, ਮੈਂ ਵੀ ਛੁੱਟੀ ਲੈ ਲਵਾਂਗਾ, ਪਾਰਕ ਵਿੱਚ ਬੈਠ ਕੇ ਗੱਲਾਂ ਕਰ ਲਵਾਂਗੇ। ਵੀਰ ਜੀ, ਮੈਂ ਆਪ ਤੋਂ ਬਹੁਤ ਸਾਰੀਆਂ ਗੱਲਾਂ ਪੁੱਛਣਾ ਚਾਹੁੰਦੀ ਹਾਂ। ਜੋ ਤੂੰ ਪੁੱਛੇਂਗੀ, ਮੈਂ ਤੈਨੂੰ ਇਹਨਾਂ ਗੱਲਾਂ ਦਾ ਜਵਾਬ ਦੇਵਾਂਗਾ। ਐਤਵਾਰ ਦਾ ਦਿਨ ਸੀ, ਜੁਲਾਈ ਦਾ ਮਹੀਨਾ ਸੀ। ਸਾਰਾ ਸ਼ਹਿਰ ਸੂਰਜ ਦੀ ਸੇਕ ਨਾਲ ਤਪਸ ਰਿਹਾ ਸੀ। ਮੁਕੇਸ਼ ਤੇ ਰੀਨਾ ਹੋ ਵਿਹਲੇ ਸੀ। ਨਾ ਮੁਕੇਸ਼ ਨੇ ਡਿਊਟੀ ਜਾਣਾ ਸੀ। ਅੱਜ ਰੀਨਾ ਨੂੰ ਵੀ ਛੁੱਟੀ ਸੀ ਤੇ ਉਸਨੇ ਡਿਊਟੀ ਤੇ ਨਹੀਂ ਜਾਣਾ ਸੀ। ਮੁਕੇਸ਼ ਤੇ ਰੀਨਾ ਦੋਨੋਂ ਸਵੇਰੇ ਨਾਸ਼ਤਾ ਕਰਨ ਲਈ ਹੋਟਲ ਵਿੱਚ ਪਹੁੰਚ ਜਾਂਦੇ ਹਨ। ਇੱਕ ਦੂਜੇ ਨੂੰ ਹੈਲੋ ਹਾਈ ਕਰਕੇ ਆਪਣਾ ਆਪਣਾ ਨਾਸ਼ਤਾ ਕਰ ਲੈਂਦੇ ਹਨ। ਮੁਕੇਸ਼ ਅੱਜ ਮੋਟਰਸਾਈਕਲ ਤੇ ਨਹੀਂ ਸੀ, ਅੱਜ ਆਪਣੀ ਗੱਡੀ ਲੈ ਕੇ ਆਇਆ ਸੀ। ਉਸਨੇ ਰੀਨਾ ਨੂੰ ਕਿਹਾ, ਭੈਣੇ, ਅੱਜ ਬਹੁਤ ਗੱਲਾਂ ਕਰਨੀਆਂ ਹਨ, ਅੱਜ ਨੇੜੇ ਪਾਰਕ ਵਿੱਚ ਬੈਠਦੇ ਹਾਂ।
ਹਾਂ ਵੀਰ ਜੀ, ਮੈਂ ਵੀ ਤੁਹਾਡੇ ਕੋਲੋਂ ਬਹੁਤ ਕੁਝ ਪੁੱਛਣਾ ਚਾਹੁੰਦੀ ਹਾਂ। ਉਹ ਗੱਡੀ ਵਿੱਚ ਸਵਾਰ ਹੋਏ। ਉਹ ਰੋਜ਼ ਗਾਰਡਨ ਵਿੱਚ ਬੈਠ ਗਏ। ਦਿਲ ਦੇ ਸਾਫ਼ ਇਨਸਾਨ ਸੀ। ਉਹਨਾਂ ਨੂੰ ਲੋਕਾਂ ਦੀ ਕਿਸੇ ਦੀ ਕੋਈ ਪਰਵਾਹ ਨਹੀਂ ਸੀ ਹੋਈ। ਉਹਨਾਂ ਬਾਰੇ ਕੀ ਸੋਚਦਾ ਹੈ? ਹਾਂ ਵੀਰ ਜੀ, ਅੱਜ ਤੁਸੀਂ ਘਰ ਦੱਸ ਕੇ ਆਏ ਹੋ? ਭੈਣੇ, ਮੈਨੂੰ ਨਾ ਕੋਈ ਪੁੱਛਦਾ, ਨਾ ਮੈਂ ਕਿਸੇ ਨੂੰ ਕੁਝ ਦੱਸਦਾ ਹਾਂ। ਮੇਰੇ ਨਾਲ ਤਾਂ ਕੋਈ ਚੰਗੀ ਤਰ੍ਹਾਂ ਗੱਲ ਵੀ ਨਹੀਂ ਕਰਦਾ। ਵੀਰ ਜੀ, ਇਸ ਤਰ੍ਹਾਂ ਕਿਉਂ ਹੁੰਦਾ ਹੈ? ਤੁਹਾਡੇ ਘਰ ਦੇ ਤੁਹਾਨੂੰ ਪਿਆਰ ਕਿਉਂ ਨਹੀਂ ਕਰਦੇ? ਭੈਣ, ਉਹਨਾਂ ਦਾ ਕਸੂਰ ਨਹੀਂ, ਕਸੂਰ ਸਾਰਾ ਮੇਰਾ। ਮੈਂ ਉਹਨਾਂ ਨੂੰ ਪਿਆਰ ਨਹੀਂ ਕਰ ਸਕਦਾ। ਮੈਨੂੰ ਬਚਪਨ ਤੋਂ ਹੀ ਪਿਆਰ ਨਾਂ ਦੀ ਚੀਜ਼ ਮਿਲੀ ਨਹੀਂ। ਵੀਰ ਜੀ, ਤੁਹਾਡੇ ਮੰਮੀ ਪਾਪਾ ਜਿੰਦੇ ਆ? ਭੈਣੇ, ਮੇਰੇ ਮੰਮੀ ਪਾਪਾ ਜਿਉਂਦੇ ਸੀ, ਪਰ ਮੈਂ ਅਨਾਥ ਦੀ ਤਰ੍ਹਾਂ ਜੀਵਨ ਬਤੀਤ ਕਰ ਰਿਹਾ ਹਾਂ। ਵੀਰ ਜੀ, ਮੈਨੂੰ ਸਾਰੀ ਗੱਲ ਖੋਲ ਕੇ ਦੱਸੋ। ਦੇਖ ਰੀਨਾ, ਮੇਰੇ ਮੰਮੀ ਹੁਣੀ ਦੋ ਭੈਣਾਂ ਸੀ ਤੇ ਇੱਕ ਉਹਨਾਂ ਦਾ ਭਰਾ ਸੀ। ਮੇਰੇ ਨਾਨਾ ਜੀ ਅੰਗਰੇਜ਼ਾਂ ਦੇ ਸਮੇਂ ਚੰਗੇ ਅਹੁਦੇ ਤੇ ਕੰਮ ਕਰਦੇ ਸੀ। ਸ਼ਾਹੀ ਠਾਠ ਬਾਠ ਨਾਲ ਉਹ ਆਪਣਾ ਜੀਵਨ ਬਤੀਤ ਕਰਦੇ ਸੀ। ਉਹਨਾਂ ਦੀਆਂ ਦੋ ਪੁੱਤਰੀਆਂ ਤੇ ਇੱਕ ਪੁੱਤਰ ਸੀ। ਦਿੱਲੀ ਕਰੋਲ ਬਾਗ ਵਿੱਚ ਚੰਗੀ ਥਾਂ ਤੇ ਉਹਨਾਂ ਦਾ ਰਹਿਣ ਬਸੇਰਾ ਸੀ। ਵੱਡੇ ਮੇਰੇ ਮੰਮੀ ਜੀ ਜਿਹੜੇ ਮੇਰੇ ਧਰਮੀ ਮਾਂ ਸੀ। ਮੁਕੇਸ਼, ਧਰਮੀ ਮਾਂ ਕਿਵੇਂ ਸੀ? ਰੀਨਾ, ਧਰਮੀ ਮਾਂ ਉਹ ਹੁੰਦੀ ਹੈ ਜਿਸ ਦਾ ਆਪਣਾ ਕੋਈ ਬੱਚਾ ਨਹੀਂ ਹੁੰਦਾ, ਉਸਨੇ ਰਿਸ਼ਤੇਦਾਰ ਤੋਂ ਗੋਦ ਲਿਆ ਹੁੰਦਾ। ਰੀਨਾ, ਮੇਰੀ ਮੰਮੀ ਬਹੁਤ ਸੋਹਣੀ ਸੁਨੱਖੀ ਘਰ ਦੇ ਵਿੱਚ ਵੱਡੀ ਲੜਕੀ ਸੀ। ਉਸਨੇ ਬੀਏ ਐਮਏ ਤੱਕ ਪੜ੍ਹਾਈ ਕਰ ਲਈ ਸੀ। ਮੇਰੀ ਮਾਂ ਦਾ ਨਾਂ ਸੀ ਸ਼ੀਲਾ ਦੇਵੀ। ਮੇਰੀ ਮੰਮੀ ਦੀ ਛੋਟੀ ਭੈਣ ਸੀ ਨਿਰਮਲਾ ਦੇਵੀ। ਮੇਰੀ ਮੰਮੀ ਨੂੰ ਕਿਤਾਬਾਂ ਨਾਲ ਬਹੁਤ ਬਹੁਤ ਪਿਆਰ ਸੀ। ਕਲਾਸ ਵਿੱਚ ਹਰ ਵੇਲੇ ਪਹਿਲੇ ਨੰਬਰ ਤੇ ਆਉਂਦੇ ਰਹੇ। ਮਾਪੇ ਵੀ ਚਾਈਂ ਚਾਈਂ ਉਸ ਨੂੰ ਪੜ੍ਹਾਉਂਦੇ ਰਹੇ। ਪੈਸੇ ਦੀ ਘਰ ਵਿੱਚ ਕੋਈ ਕਮੀ ਹੈ ਨਹੀਂ ਸੀ। ਮੇਰੇ ਮੰਮੀ ਜੀ ਨੇ ਬਾਈ ਸਾਲ ਦੀ ਉਮਰ ਵਿੱਚ ਪੜ੍ਹਾਈ ਪੂਰੀ ਕਰ ਲਈ ਸੀ। ਉਹਨਾਂ ਸਮੇਂ ਵਿੱਚ ਕੁੜੀਆਂ ਨੂੰ ਬਹੁਤਾ ਪੜ੍ਹਾਇਆ ਨਹੀਂ ਜਾਂਦਾ ਸੀ, ਪਰ ਸ਼ਹਿਰ ਦੇ ਵਿੱਚ ਹੋਣ ਕਰਕੇ ਮਾਪੇ ਪੜ੍ਹੇ ਲਿਖੇ ਹੋਣ ਕਾਰਨ ਪੜ੍ਹਾਈ ਕਰ ਗਏ ਸੀ। ਬਸ ਪੜ੍ਹਾਈ ਪੂਰੀ ਹੋ ਗਈ ਤੇ ਉਸ ਲਈ ਵਰ ਲੱਭਣਾ ਸ਼ੁਰੂ ਕਰ ਦਿੱਤਾ। ਅੰਬਾਲੇ ਸ਼ਹਿਰ ਦਾ ਇੱਕ ਲੜਕਾ ਜੋ ਪੜ੍ਹਿਆ ਲਿਖਿਆ ਸੀ, ਪੀ ਐਚ ਡੀ ਸੀ ਕਾਲਜ ਵਿੱਚ ਪੜ੍ਹਾਉਂਦਾ ਸੀ, ਨਾਲ ਮੇਰੀ ਮੰਮੀ ਦਾ ਰਿਸ਼ਤਾ ਤੈਅ ਹੋ ਗਿਆ। ਮੰਮੀ ਦੀ ਛੋਟੀ ਭੈਣ ਨਿਰਮਲਾ ਦੇਵੀ ਨੂੰ ਪੜ੍ਹਨ ਦਾ ਸ਼ੌਂਕ ਨਹੀਂ ਸੀ, ਉਸ ਲਈ ਸਿਲਾਈ ਕਢਾਈ ਵਿੱਚ ਦਿਲਚਸਪੀ ਰੱਖਦੀ ਸੀ। ਮੇਰੇ ਨਾਨਾ ਜੀ ਨੇ ਸੋਚਿਆ ਚਲੋ ਇਸ ਨੂੰ ਸਿਲਾਈ ਕਢਾਈ ਦਾ ਕੋਰਸ ਕਰਾ ਦਿੰਨੇ ਆ। ਉਹਨਾਂ ਨੇ ਮੇਰੀ ਮਾਸੀ ਨੂੰ ਸਿਲਾਈ ਦਾ ਕੋਰਸ ਕਰਾਇਆ ਤੇ ਉਸ ਨੂੰ ਪੰਜਾਬ ਵਿੱਚ ਸਰਕਾਰੀ ਨੌਕਰੀ ਮਿਲ ਗਈ। ਮੇਰੀ ਮਾਸੀ ਜੀ ਦਾ ਵਿਆਹ ਵੀ ਅੰਬਾਲੇ ਸ਼ਹਿਰ ਵਿੱਚ ਹੀ ਹੋਇਆ ਸੀ। ਪੰਜਾਬ ਸਰਕਾਰ ਨੇ ਉਦੋਂ ਅਧਿਆਪਕਾਂ ਦੀਆਂ ਨੌਕਰੀਆਂ ਕੱਢੀਆਂ। ਮੇਰੇ ਮੰਮੀ ਜੀ ਨੇ ਉਸ ਸਮੇਂ ਅਧਿਆਪਕ ਦੀ ਪੋਸਟ ਲਈ ਐਪਲੀਕੇਸ਼ਨ ਭੇਜ ਦਿੱਤੀ। ਉਦੋਂ ਪੜ੍ਹੇ ਲਿਖੇ ਘੱਟ ਹੁੰਦੇ ਸੀ। ਮੇਰੇ ਮੰਮੀ ਜੀ ਨੂੰ ਇੱਕ ਅਧਿਆਪਕ ਦੀ ਨੌਕਰੀ ਮਿਲ ਗਈ। ਮੇਰੇ ਪਿਤਾ ਜੀ ਕਾਲਜ ਦੇ ਵਿੱਚ ਪ੍ਰੋਫੈਸਰ ਸੀ। ਮੇਰੀ ਮੰਮੀ ਦੇ ਵਿਆਹ ਨੂੰ ਛੇ ਸਾਲ ਹੋ ਚੁੱਕੇ ਸੀ। ਉਹਨਾਂ ਦੇ ਘਰ ਵਿੱਚ ਕੋਈ ਵੀ ਬੱਚਾ ਨਹੀਂ ਸੀ। ਬਹੁਤ ਥਾਂ ਉਹਨਾਂ ਨੇ ਇਲਾਜ ਕਰਾਇਆ, ਸਿਆਣਿਆਂ ਕੋਲ ਗਏ, ਸਾਧ ਸੰਤਾਂ ਦੀਆਂ ਸਮਾਧਾਂ ਤੇ ਮੱਥੇ ਟੇਕੇ, ਫਿਰ ਵੀ ਉਹਨਾਂ ਦੇ ਘਰ ਔਲਾਦ ਨਹੀਂ ਪੈਦਾ ਹੋਈ। ਉਹਨਾਂ ਦੀਆਂ ਸਾਰੀਆਂ ਮੰਗਾਂ ਬੇਕਾਰ ਗਈਆਂ। ਉਹਨਾਂ ਦੇ ਘਰ ਔਲਾਦ ਨਾ ਹੋਈ। ਉਹਨਾਂ ਨੇ ਸੋਚਿਆ ਚਲੋ ਅਸੀਂ ਕਿਸੇ ਤੋਂ ਗੋਦ ਲੈ ਲੈਂਦੇ ਹਾਂ ਬੱਚਾ। ਮੇਰੇ ਡੈਡੀ ਜੀ ਨੇ ਆਖਿਆ, ਛੋਟੇ ਭਰਾ ਦੇ ਕੋਲ ਦੋ ਲੜਕੇ ਜੁੜਵਾ ਪੈਦਾ ਹੋਏ ਨੇ, ਆਪਾਂ ਉਹਨਾਂ ਤੋਂ ਇੱਕ ਲੜਕਾ ਲੈ ਲੈਂਦੇ ਹਾਂ। ਪਰ ਮੇਰੇ ਮੰਮੀ ਜੀ ਇਸ ਗੱਲ ਨਾਲ ਸਹਿਮਤ ਨਹੀਂ ਹੋਏ।
ਅਜੇ ਹੋਰ ਇੰਤਜ਼ਾਰ ਕਰਨਾ ਚਾਹੁੰਦੇ ਸੀ। ਇਸ ਗੱਲ ਦੀ ਮੇਰੇ ਨਾਨਾ ਨਾਨੀ ਨੂੰ ਵੀ ਬਹੁਤ ਚਿੰਤਾ ਰਹਿੰਦੀ ਸੀ। ਹੁਣ ਮੇਰੇ ਮਾਸੀ ਜੀ ਦਾ ਵੀ ਵਿਆਹ ਹੋ ਚੁੱਕਿਆ ਸੀ। ਮਾਸੀ ਜੀ ਦੇ ਘਰ ਸਭ ਤੋਂ ਪਹਿਲਾਂ ਇੱਕ ਲੜਕੀ ਨੇ ਜਨਮ ਲਿਆ। ਮਾਸੀ ਨੂੰ ਨਹੀਂ ਪਤਾ ਸੀ ਜਿਸ ਬੱਚੇ ਨੂੰ ਜਨਮ ਦੇ ਰਹੀ ਆ, ਇਸ ਬੱਚੇ ਨੂੰ ਪਾਲਣਾ ਵੀ ਆ ਕਿ ਨਹੀਂ। ਵੱਡੀ ਭੈਣ ਨੇ ਪਹਿਲਾਂ ਹੀ ਮੇਰੀ ਮਾਸੀ ਜੀ ਨੂੰ ਆਖ ਦਿੱਤਾ ਸੀ, ਜਦੋਂ ਮਾਸੀ ਜੀ ਗਰਭਵਤੀ ਸੀ, ਭੈਣੇ ਜੋ ਤੇਰਾ ਬੱਚਾ ਪਹਿਲਾਂ ਹੋਵੇਗਾ ਉਹ ਤੂੰ ਮੈਨੂੰ ਦੇ ਦੇਵੀਂ। ਮੇਰੇ ਮਾਸੀ ਜੀ ਵੀ ਸਹਿਮਤ ਹੋ ਕੇ ਗਏ। ਆਪਣੀਆਂ ਆਂਦਰਾਂ ਦੂਜੇ ਨੂੰ ਦੇਣੀਆਂ ਬਹੁਤ ਔਖੀਆਂ ਹੁੰਦੀਆਂ ਹਨ। ਜਦੋਂ ਭੈਣ ਨੇ ਤਰਲੇ ਮਿੰਨਤਾਂ ਕੀਤੀਆਂ ਤਾਂ ਮਾਸੀ ਜੀ ਨੂੰ ਆਪਣਾ ਬੱਚਾ ਆਪਣੀ ਭੈਣ ਨੂੰ ਦੇਣਾ ਪਿਆ। ਇਸ ਗੱਲ ਨੂੰ ਲੈ ਕੇ ਮਾਸੀ ਜੀ ਦੇ ਨਾਲ ਉਸਦਾ ਪਤੀ, ਉਸਦੀ ਸੱਸ ਤੇ ਸਹੁਰਾ ਸਾਰੇ ਨਾਰਾਜ਼ ਸੀ। ਉਹ ਉਹਨਾਂ ਦਾ ਵਾਰਸ ਸੀ। ਉਹ ਆਪਣੇ ਬੱਚੇ ਨੂੰ ਕਿਸੇ ਨੂੰ ਦੇਣਾ ਨਹੀਂ ਸੀ ਚਾਹੁੰਦੇ। ਪਰ ਇਧਰ ਮਾਸੀ ਜੀ ਨੇ ਆਪਣੀ ਭੈਣ ਨਾਲ ਵਾਅਦਾ ਕੀਤਾ ਹੋਇਆ ਸੀ। ਕਿਹਾ, ਭੈਣੇ ਤੂੰ ਫਿਕਰ ਨਾ ਕਰ, ਜੇ ਮੇਰਾ ਪਹਿਲਾ ਬੱਚਾ ਕੁੜੀ ਜਾਂ ਮੁੰਡਾ ਹੋਇਆ ਮੈਂ ਤੈਨੂੰ ਗੋਦ ਦੇ ਦੇਵਾਂਗੀ। ਮਾਰਚ ਮਹੀਨਾ ਖਤਮ ਹੁੰਦਿਆਂ ਸਾਰ ਹੈ ਮਾਸੀ ਜੀ ਦੇ ਘਰ ਪੰਜ ਅਪ੍ਰੈਲ ਨੂੰ ਘਰ ਲੜਕਾ ਹੋਇਆ। ਉਧਰ ਮੇਰੇ ਮੰਮੀ ਨੇ ਪੂਰੀਆਂ ਤਿਆਰੀਆਂ ਖਿੱਚੀਆਂ ਹੋਈਆਂ ਸੀ। ਘਰ ਦੇ ਵਿੱਚ ਵਿਆਹ ਵਰਗੇ ਜਸ਼ਨ ਮਨਾਏ ਜਾ ਰਹੇ ਸੀ। ਸਵਾ ਮਹੀਨੇ ਮਾਸੀ ਦੀ ਗੋਦ ਵਿੱਚ ਬੱਚਾ ਰਹਿਣਾ ਸੀ। ਸਵਾ ਮਹੀਨੇ ਤੋਂ ਬਾਅਦ ਮੇਰੇ ਮੰਮੀ ਜੀ ਨੇ ਉਸ ਬੱਚੇ ਨੂੰ ਲੈਣਾ ਸੀ। ਮਾਸੀ ਜੀ ਦੇ ਘਰ ਸੋਗ ਪਿਆ ਹੋਇਆ ਸੀ ਤੇ ਮੇਰੀ ਮੰਮੀ ਦੇ ਘਰ ਨੂੰ ਰੰਗ ਰੋਗਨ ਕਰਾਈ ਜਾ ਰਹੀ ਸੀ। ਘਰ ਦੇ ਵਿੱਚ ਕੀਰਤਨ ਕਰਵਾਉਣ ਦੀ ਸਲਾਹ ਹੋਈ। ਸਾਰੇ ਰਿਸ਼ਤੇਦਾਰ ਬੁਲਾਏ ਗਏ, ਸਾਰੇ ਵਧਾਈਆਂ ਦੇ ਰਹੇ ਸੀ। ਮੇਰੇ ਡੈਡੀ ਜੀ ਦੇ ਰਿਸ਼ਤੇਦਾਰ ਵੀ ਸਾਰੇ ਆਏ। ਮਾਸੀ ਜੀ ਦਾ ਪੁੱਤਰ ਸਵਾ ਮਹੀਨੇ ਦਾ ਹੋ ਜਾਂਦਾ ਹੈ। ਮੇਰੇ ਮੰਮੀ ਪਾਪਾ, ਚਾਚੇ ਤਾਏ ਸਾਰੇ ਇਕੱਠੇ ਹੋ ਕੇ ਬਰਾਤ ਦੀ ਤਰ੍ਹਾਂ ਮਾਸੀ ਜੀ ਦੇ ਘਰ ਜਾਂਦੇ ਹਨ। ਉਹਨਾਂ ਦੇ ਘਰ ਵੀ ਮਹਿਮਾਨਾਂ ਦੀ ਚਾਹ ਪਾਣੀ ਦੀ ਸੇਵਾ ਕੀਤੀ ਜਾਂਦੀ ਆ। ਵਾਜੇ ਨਾਲ ਲੜਕੇ ਨੂੰ ਮੰਮੀ ਜੀ ਆਪਣੇ ਘਰ ਲੈ ਆਏ। ਮਾਸੀ ਵੀ ਨਾਲ ਆ ਜਾਂਦੀ ਆ। ਸੜਕ ਤੋਂ ਲੈ ਕੇ ਘਰ ਤੱਕ ਸਜਾਵਟ ਕੀਤੀ ਹੋਈ ਸੀ। ਉਹਨਾਂ ਨੇ ਮੁੰਡੇ ਦੇ ਘਰ ਆਉਣ ਦਾ ਸਵਾਗਤ ਕਰਨਾ ਸੀ। ਘਰ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ ਹੋਏ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮਾਸੀ ਜੀ ਸਾਡੇ ਘਰ ਬੈਠੇ ਸੀ। ਮੇਰੇ ਨਾਨਾ ਨਾਨੀ, ਮਾਸੜ, ਹੋਰ ਬਹੁਤ ਸਾਰੇ ਰਿਸ਼ਤੇਦਾਰ ਆਏ ਹੋਏ ਸੀ। ਸਾਰੇ ਮਾਸੀ ਜੀ ਨੂੰ ਇਹ ਕਹਿ ਰਹੇ ਸੀ ਕਿ ਨਿਰਮਲਾ, ਤੂੰ ਵਧੀਆ ਕੰਮ ਕੀਤਾ। ਆਪਣਾ ਬੱਚਾ ਦੇਣਾ ਬਹੁਤ ਔਖਾ ਹੈ, ਫਿਰ ਵੀ ਤੂੰ ਆਪਣੀ ਭੈਣ ਦਾ ਦਰਦ ਸਮਝਦੇ ਹੋਏ ਆਪਣੀ ਗੋਦ ਵਿੱਚੋਂ ਲੜਕਾ ਉਸਦੀ ਗੋਦ ਵਿੱਚ ਪਾ ਦਿੱਤਾ। ਮਾਸੀ ਜੀ ਰਿਸ਼ਤੇਦਾਰਾਂ ਦੀਆਂ ਗੱਲਾਂ ਚੁੱਪਚਾਪ ਸੁਣ ਰਹੇ ਸੀ, ਪਰ ਕੋਈ ਜਵਾਬ ਨਹੀਂ ਦੇ ਰਹੇ ਸੀ। ਮਾਸੀ ਜੀ ਦੇ ਸੀਨੇ ਵਿੱਚ ਕਿੰਨਾ ਦਰਦ ਸੀ ਉਹੀ ਜਾਣਦੀ। ਮੰਮੀ ਜੀ ਦੇ ਸਕੂਲ ਦਾ ਸਟਾਫ ਸਾਰਾ ਪਹੁੰਚਿਆ ਹੋਇਆ ਸੀ। ਮੰਮੀ ਜੀ ਨੂੰ ਵਧਾਈਆਂ ਮਿਲ ਰਹੀਆਂ ਸੀ। ਮੇਰੇ ਮੰਮੀ ਪਾਪਾ ਬਹੁਤ ਖੁਸ਼ ਹੋ ਰਹੇ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਉਹਨਾਂ ਨੇ ਉਸ ਬੱਚੇ ਦਾ ਨਾਮ ਰੱਖਿਆ। ਆਪਣਾ ਬੱਚਾ ਭੈਣ ਨੂੰ ਫੜਾ ਦਿੱਤਾ ਸੀ, ਪਰ ਮਾਸੀ ਜੀ ਕਈ ਗੱਲਾਂ ਕਾਰਨ ਅੰਦਰੀ ਅੰਦਰੀ ਖੁਸ਼ ਸੀ। ਮਾਸੀ ਜੀ ਸੋਚਦੇ ਸੀ ਕਿ ਇੰਨੀ ਵਧੀਆ ਪਾਲਣ ਪੋਸ਼ਣ ਮੈਂ ਨਹੀਂ ਕਰ ਸਕਦੀ ਜਿੰਨੀ ਵਧੀਆ ਮੇਰੀ ਭੈਣ ਤੇ ਭਣੋਈਆ ਕਰਨਗੇ।
ਮਾਸੀ ਜੀ ਦੀ ਆਪਣੀ ਤਨਖਾਹ ਬਹੁਤ ਘੱਟ ਸੀ। ਮਾਸੜ ਜੀ ਕਿਤੇ ਕੰਮ ਨਹੀਂ ਕਰਦੇ ਸੀ। ਇਸ ਕਰਕੇ ਮਾਸੀ ਜੀ ਸੋਚਦੇ ਸੀ ਕਿ ਮੈਂ ਤਾਂ ਗਰੀਬੀ ਦਾਵੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੀ ਹਾਂ, ਮੇਰਾ ਪੁੱਤਰ ਵੀ ਕਿਤੇ ਗੁਰਬਤ ਭਰਿਆ ਜੀਵਨ ਬਤੀਤ ਨਾ ਕਰੇ। ਮੇਰੇ ਮਾਸੀ ਜੀ ਸ਼ਹਿਰ ਵਿੱਚ ਇਕੱਲੇ ਰਹਿੰਦੇ ਸੀ। ਉਹਨਾਂ ਨੂੰ ਜਿਸ ਪਿੰਡ ਜਾਂ ਸ਼ਹਿਰ ਵਿੱਚ ਨੌਕਰੀ ਮਿਲਦੀ ਸੀ, ਉਸ ਪਿੰਡ ਵਿੱਚ ਉਹਨਾਂ ਨੂੰ ਰਹਿਣਾ ਪੈਂਦਾ ਸੀ। ਛੇ ਮਹੀਨੇ ਬਾਅਦ ਬਦਲੀ ਹੋ ਜਾਂਦੀ ਸੀ। ਪਿੰਡਾਂ ਦੇ ਵਿੱਚੋਂ ਸ਼ਹਿਰਾਂ ਤੱਕ ਆਉਣ ਜਾਣ ਦੇ ਸਾਧਨ ਕੋਈ ਨਹੀਂ ਹੁੰਦਾ ਸੀ। ਇਸ ਲਈ ਮਾਸੀ ਜੀ ਉਸ ਪਿੰਡ ਵਿੱਚ ਰਿਹਾਇਸ਼ ਕਰ ਲੈਂਦੇ ਸੀ। ਹੁਣ ਮਾਸੀ ਅਤੇ ਮਾਸੜ ਅੱਡ ਰਹਿੰਦੇ ਸੀ। ਮਾਸੜ ਜੀ ਆਪਣੇ ਮਾਪਿਆਂ ਨੂੰ ਨਹੀਂ ਛੱਡ ਸਕਦੇ ਸੀ। ਉਹ ਅੰਬਾਲਾ ਸ਼ਹਿਰ ਵਿੱਚ ਹੀ ਰਹਿੰਦੇ ਸੀ। ਪਰ ਕੀ ਪਹਿਲਾਂ ਪਲੇਠਾ ਬੱਚਾ ਹੀ ਉਸਨੇ ਭੈਣ ਦੀ ਗੋਦ ਵਿੱਚ ਪਾ ਦਿੱਤਾ। ਮਾਸੀ ਜੀ ਦੀ ਸੱਸ ਨੇ ਹਰ ਸਮੇਂ ਮਿਹਣਾ ਮਾਰਨਾ, ਚੰਦਰੀ ਨੇ ਆਪਣਾ ਬੱਚਾ ਭੈਣ ਦੀ ਝੋਲੀ ਵਿੱਚ ਪਾ ਦਿੱਤਾ। ਭੈਣ ਦਾ ਇਹਨੂੰ ਫਿਕਰ ਸੀ, ਆਪਣੀ ਗੋਦ ਹੁਣ ਸੁੰਨੀ ਕਰੀ ਫਿਰਦੇ ਆ, ਕੀ ਪਤਾ ਰੱਬ ਅੱਗੇ ਦੇਵੇ ਜਾਂ ਨਾ। ਘਰ ਵਾਲਾ ਨੇ ਵੀ ਅੱਗੋਂ ਟੁੱਟ ਟੁੱਟ ਪੈਣਾ। ਮਾਸੀ ਜੀ ਦੋ ਚਾਰ ਗੱਲਾਂ ਬੋਲ ਕੇ ਚੁੱਪ ਕਰ ਜਾਂਦੇ, ਨਿੱਤ ਦਾ ਕਲੇਸ਼ ਪਿਆ ਰਹਿਣਾ। ਹੁਣ ਦੁਪਹਿਰ ਦੇ ਖਾਣੇ ਦਾ ਸਮਾਂ ਹੋ ਗਿਆ ਸੀ। ਮੁਕੇਸ਼ ਪਾਰਕ ਵਿੱਚ ਉੱਠਿਆ ਤੇ ਕਾਰ ਵਿੱਚ ਬੈਠਿਆ। ਮੁਕੇਸ਼ ਰੀਨਾ ਨੂੰ ਆਖਣ ਲੱਗੀ, ਮੇਰਾ ਸਿਰ ਚਕਰਾ ਰਿਹਾ। ਰੀਨਾ ਨੂੰ ਪਤਾ ਸੀ ਕਿ ਅਜੇ ਤੱਕ ਮੁਕੇਸ਼ ਨੇ ਕੋਈ ਪੈਗ ਨਹੀਂ ਲਾਇਆ ਸੀ। ਇਹ ਹੁਣ ਉਸਦੀ ਕਮਜ਼ੋਰੀ ਬਣ ਚੁੱਕਿਆ ਸੀ। ਮੁਕੇਸ਼ ਨੇ ਰੀਨਾ ਨੂੰ ਹੋਟਲ ਉਤਾਰਿਆ ਤੇ ਆਪ ਸ਼ਹਿਰ ਵੱਲ ਨੂੰ ਰਵਾਨਾ ਹੋ ਗਿਆ। ਰੀਨਾ ਨੂੰ ਪਤਾ ਸੀ ਕਿ ਹੁਣ ਮੁਕੇਸ਼ ਕਿਸੇ ਨਾ ਕਿਸੇ ਸ਼ਰਾਬ ਦੇ ਠੇਕੇ ਤੇ ਜਾਵੇਗਾ। ਰੀਨਾ ਨੇ ਹੋਟਲ ਵਿੱਚ ਜਾ ਕੇ ਦੁਪਹਿਰ ਦਾ ਖਾਣਾ ਖਾਧਾ। ਮੁਕੇਸ਼ ਪਤਾ ਨਹੀਂ ਕਿੱਧਰ ਚਲਾ ਗਿਆ। ਰੀਨਾ ਮੁਕੇਸ਼ ਦੀ ਬਹੁਤ ਦੇਰ ਤੱਕ ਇੰਤਜ਼ਾਰ ਕਰਦੀ ਰਹੀ, ਪਰ ਮੁਕੇਸ਼ ਵਾਪਸ ਨਾ ਆਇਆ। ਰੀਨਾ ਨੇ ਮੁਕੇਸ਼ ਨੂੰ ਕਾਲ ਕੀਤੀ। ਮੁਕੇਸ਼ ਸ਼ਰਾਬ ਨਾਲ ਰੱਜਿਆ ਹੋਇਆ ਬੋਲ ਰਿਹਾ ਸੀ, ਭੈਣੇ ਤੂੰ ਘਰ ਨੂੰ ਜਾ, ਆਪਾਂ ਕੱਲ ਮਿਲਾਂਗੇ। ਰੀਨਾ ਘਰ ਚਲੀ ਗਈ। ਘਰ ਜਾ ਕੇ ਸੋਚਦੀ ਰਹੀ ਕਿ ਸੱਚਮੁੱਚ ਹੀ ਮੁਕੇਸ਼ ਹੀ ਮਾਸੀ ਦਾ ਲੜਕਾ ਹੋਵੇਗਾ। ਅੱਜ ਤੱਕ ਮੁਕੇਸ਼ ਨੇ ਮਾਸੀ ਦੇ ਲੜਕੇ ਦਾ ਨਾਮ ਨਹੀਂ ਦੱਸਿਆ ਸੀ, ਪਰ ਇਹਨਾਂ ਨੂੰ ਪੂਰਾ ਅੰਦਾਜ਼ਾ ਲੱਗ ਗਿਆ ਸੀ। ਰੀਨਾ ਸੋਚਦੀ ਰਹੀ ਕਿ ਮੁਕੇਸ਼ ਪਤਾ ਨਹੀਂ ਇਹ ਅੰਦਰੋਂ ਕਿੰਨਾ ਦੁਖੀ ਹੋਵੇਗਾ। ਅਜੇ ਤਾਂ ਉਸਦੇ ਅੰਦਰਲੀਆਂ ਗੱਲਾਂ ਦਾ ਪਤਾ ਨਹੀਂ ਲੱਗਿਆ, ਜਿਸ ਕਾਰਨ ਉਹ ਸ਼ਰਾਬ ਪੀ ਰਿਹਾ ਸੀ। ਰੀਨਾ ਮੁਕੇਸ਼ ਦਾ ਕੱਦ ਕਾਠ ਦੇਖ ਕੇ ਸੋਚਦੀ ਸੀ ਤੇ ਮਾਂ ਉਸਦੀ ਮੰਮੀ ਪਾਪਾ ਨੇ ਉਸਦੇ ਪਾਲਣ ਪੋਸ਼ਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਫਿਰ ਮੁਕੇਸ਼ ਨਾਲ ਅਜਿਹਾ ਕੀ ਵਾਪਰਿਆ ਕਿ ਮੁਕੇਸ਼ ਇੱਥੇ ਤੱਕ ਸ਼ਰਾਬ ਦੇ ਨਸ਼ੇ ਵਿੱਚ ਗੁੰਮ ਗਿਆ। ਦਫ਼ਤਰ ਵਿੱਚ ਵੀ ਮੁਕੇਸ਼ ਬੜਾ ਸ਼ਾਂਤ ਸੁਭਾਅ ਵਾਲਾ ਸੀ। ਹਰ ਕਿਸੇ ਨਾਲ ਮਿੱਠਾ ਬੋਲਦਾ ਸੀ, ਕਿਸੇ ਨੂੰ ਕੋਈ ਵੀ ਤਰ੍ਹਾਂ ਦੀ ਸ਼ਿਕਾਇਤ ਨਹੀਂ ਸੀ। ਇੱਕ ਦਿਨ ਰੀਨਾ ਦੀ ਸਹੇਲੀ ਦਾ ਫੋਨ ਆਇਆ ਕਿ ਰੀਨਾ, ਤੂੰ ਅੱਜ ਮੁਕੇਸ਼ ਕੋਲ ਕਿਉਂ ਬੈਠੀ ਸੀ? ਕੋਈ ਰਿਸ਼ਤੇਦਾਰ ਆ? ਨਹੀਂ ਰੀਟਾ, ਉਹ ਮੇਰਾ ਰਿਸ਼ਤੇਦਾਰ ਨਹੀਂ ਆ, ਬਸ ਮੇਰਾ ਇੱਕ ਧਰਮ ਦਾ ਭਰਾ ਹੈ। ਰੀਨਾ, ਤੂੰ ਮੁਕੇਸ਼ ਨੂੰ ਕਿਵੇਂ ਜਾਣਦੀ ਆ? ਮੁਕੇਸ਼ ਮੇਰੇ ਨਾਲ ਦਫ਼ਤਰ ਵਿੱਚ ਕੰਮ ਕਰਦਾ ਹੈ, ਬਹੁਤ ਵਧੀਆ ਇਨਸਾਨ ਆ, ਪਰ ਇਸ ਦਾ ਪਰਿਵਾਰ ਇਸ ਨੂੰ ਬਹੁਤ ਪਰੇਸ਼ਾਨ ਕਰਦਾ। ਰੱਬ ਜਾਣੇ ਮੁਕੇਸ਼ ਵਿੱਚ ਕਸੂਰ ਆ ਜਾਂ ਇਸ ਦੇ ਪਰਿਵਾਰ ਵਾਲਿਆਂ ਵਿੱਚ, ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਪਰ ਦਫ਼ਤਰ ਵਿੱਚ ਇਸ ਦਾ ਬਹੁਤ ਵਧੀਆ ਵਰਤਾਅ ਹੈ। ਪਰ ਰੀਨਾ, ਮੈਂ ਮੁਕੇਸ਼ ਦੀ ਗੁਆਂਢਣ ਹਾਂ, ਇਸ ਦੀ ਘਰਵਾਲੀ ਨਾਲ ਬਿਲਕੁਲ ਨਹੀਂ ਬਣਦੀ। ਸਵੇਰ ਤੋਂ ਚਲਾ ਜਾਂਦਾ ਹੈ ਮੁਕੇਸ਼, ਸ਼ਾਮ ਨੂੰ ਘਰ ਵੜਦਾ ਹੈ, ਬਸ ਸ਼ਰਾਬ ਪੀ ਕੇ ਹੀ ਘਰ ਵੜਦਾ ਹੈ। ਉੱਪਰੋਂ ਇਸ ਦੀ ਘਰਵਾਲੀ ਕਲੇਸ਼ ਕਰਨਾ ਸ਼ੁਰੂ ਕਰ ਦਿੰਦੀ ਆ। ਮੈਨੂੰ ਵੀ ਸਮਝ ਨਹੀਂ ਲੱਗਦੀ ਇਹਨਾਂ ਦੀ ਲੜਾਈ ਕਿਸ ਗੱਲ ਦੀ ਆ।
ਅਗਲੇ ਦਿਨ ਸੋਮਵਾਰ ਸੀ। ਸੋਮਵਾਰ ਨੂੰ ਫਿਰ ਨਾਸ਼ਤੇ ਸਮੇਂ ਦੋਨੋਂ ਹੋਟਲ ਵਿੱਚ ਮਿਲਦੇ ਹਨ। ਕੱਲ ਤੁਸੀਂ ਵਾਪਸ ਮੁੜ ਕੇ ਹੀ ਨਹੀਂ ਮਿਲੇ। ਭੈਣੇ, ਮੈਂ ਆਪਣੇ ਦੋਸਤ ਨੂੰ ਮਿਲਣਾ ਸੀ, ਉਸਨੇ ਪਾਰਟੀ ਰੱਖੀ ਹੋਈ ਸੀ, ਮੈਂ ਚੇਤਾ ਭੁੱਲ ਗਿਆ ਸੀ। ਜਿਉਂ ਹੀ ਯਾਦ ਆਇਆ ਮੈਂ ਉਸ ਸਮੇਂ ਤੇ ਪਹੁੰਚ ਗਿਆ। ਫਿਰ ਜੀ ਆਪਣੀਆਂ ਗੱਲਾਂ ਵਿੱਚ ਹੀ ਰਹਿ ਗਈਆਂ। ਕੋਈ ਨਾ, ਫੇਰ ਕਿਸੇ ਦਿਨ ਸਮਾਂ ਮਿਲਿਆ ਤਾਂ ਜ਼ਰੂਰ ਗੱਲਾਂ ਕਰਨੀਆਂ। ਸਾਹਿਬ ਛੁੱਟੀ ਤੇ ਆ, ਕੰਮ ਵੀ ਘੱਟ ਆ। ਨਹੀਂ ਭੈਣੇ, ਜੇ ਸਾਹਿਬ ਦਫ਼ਤਰ ਵਿੱਚ ਨਹੀਂ ਆ ਤਾਂ ਆਪਾਂ ਕੰਮ ਵੱਲ ਹੀ ਧਿਆਨ ਦੇਣਾ। ਕੋਈ ਗੱਲ ਨਹੀਂ, ਆਪਾਂ ਫੇਰ ਕਿਸੇ ਦਿਨ ਬੈਠਾਂਗੇ, ਬੈਠ ਕੇ ਇੱਕ ਦੂਜੇ ਨਾਲ ਦਿਲ ਦੀ ਗੱਲ ਕਰਾਂਗੇ। ਅਗਲੇ ਦਿਨ ਸ਼ਿਵਰਾਤਰੀ ਦੀ ਛੁੱਟੀ ਸੀ। ਮੁਕੇਸ਼ ਅਤੇ ਰੀਨਾ ਨੇ ਮਿਲਣ ਦੀ ਸਲਾਹ ਬਣਾਈ। ਉਹ ਜਾਣਨਾ ਚਾਹੁੰਦੀ ਸੀ ਕਿ ਉਸ ਦੀ ਜ਼ਿੰਦਗੀ ਨਾਲ ਅਜਿਹਾ ਕੀ ਵਾਪਰਿਆ। ਅਗਲੇ ਦਿਨ ਰੀਨਾ ਤੇ ਮੁਕੇਸ਼ ਫਿਰ ਉਸ ਹੋਟਲ ਵਿੱਚ ਇਕੱਠੇ ਹੋਏ, ਨਾਸ਼ਤਾ ਕੀਤਾ ਤੇ ਫਿਰ ਪਾਰਕ ਵਿੱਚ ਚਲੇ ਗਏ। ਰੀਨਾ ਬੋਲੀ, ਦੱਸੋ ਵੀਰ ਜੀ, ਅੱਗੇ ਕੀ ਹੋਇਆ? ਮੇਰੀ ਮਾਸੀ ਤਾਂ ਆਪਣਾ ਬੱਚਾ ਮੇਰੀ ਮਾਂ ਨੂੰ ਦੇ ਕੇ ਵਿਹਲੀ ਹੋ ਗਈ। ਮੇਰੀ ਮਾਂ ਆਪ ਤਾਂ ਜੋ ਘਰ ਤੋਂ ਡਿਊਟੀ ਤੇ ਹੁੰਦੀ ਸੀ, ਉਸਨੇ ਕੰਮ ਕਰ ਲਈ ਇੱਕ ਔਰਤ ਨੂੰ ਸੰਭਾਲਣ ਲਈ ਰੱਖ ਲਿਆ। ਮੇਰੀ ਮਾਸੀ ਆਪਣਾ ਬੱਚਾ ਮੇਰੀ ਮਾਂ ਨੂੰ ਦੇ ਕੇ ਵਿਹਲੀ ਹੋ ਗਈ। ਉਹ ਸੋਚਦੀ ਸੀ ਕਿ ਮੇਰੀ ਭੈਣ ਬੜੇ ਪਿਆਰ ਨਾਲ ਮੇਰੇ ਬੱਚੇ ਨੂੰ ਪਾਲੇਗੀ। ਉਸ ਨੂੰ ਆਪਣਾ ਪੈਸਾ ਪਿਆਰਾ ਸੀ। ਉਸਨੇ ਤਾਂ ਆਪਣੇ ਬੱਚੇ ਲਈ ਇੱਕ ਮਹੀਨੇ ਦੀ ਛੁੱਟੀ ਵੀ ਨਹੀਂ ਲਈ। ਇਸ ਮੌਕੇ ਲੱਗਦਾ ਸੀ ਇਹ ਉਸ ਦਾ ਆਪਣਾ ਬੱਚਾ ਨਹੀਂ, ਇਹ ਕਿਸੇ ਗੈਰ ਦਾ ਬੱਚਾ। ਕੰਮ ਵਾਲੀ ਦੇ ਸਹਾਰੇ ਛੱਡ ਕੇ ਚਲੇ ਜਾਣਾ, ਸ਼ਾਮ ਨੂੰ ਆਪੋ ਆਪਣੇ ਕੰਮਾਂ ਵਿੱਚ ਲੱਗ ਜਾਣਾ, ਆਪਣੇ ਪਤੀ ਨਾਲ ਕੀਰਤਨ ਤੇ ਸ਼ਹਿਰ ਵੀ ਚਲੇ ਜਾਣਾ। ਕੰਮ ਵਾਲੀ ਔਰਤ ਕੋਲ ਮਾਸੂਮ ਬੱਚਾ ਰਹਿੰਦਾ ਸੀ। ਸਾਰਾ ਸਾਰਾ ਦਿਨ ਉਹ ਵੀ ਤੰਗ ਪਰੇਸ਼ਾਨ ਹੋ ਜਾਂਦੀ ਸੀ। ਜਦੋਂ ਬੱਚਾ ਰੋਂਦਾ ਸੀ, ਢਿੱਡ ਭਰਨ ਲਈ ਉਹ ਦੁੱਧ ਦੀ ਬੋਤਲ ਉਸ ਨੂੰ ਫੜਾ ਕੇ ਆਪਣੇ ਕੰਮਾਂ ਕਾਰਾਂ ਵਿੱਚ ਲੱਗ ਜਾਂਦੀ ਸੀ। ਜਦੋਂ ਬੱਚਾ ਚੁੱਪ ਨਹੀਂ ਕਰਦਾ ਸੀ ਤਾਂ ਮਾਰ ਕੁੱਟ ਦੇਣਾ। ਉਹਨੂੰ ਕੀ ਪਤਾ ਸੀ ਵੀ ਮੈਨੂੰ ਕਿਉਂ ਕੁੱਟਿਆ ਜਾਂਦਾ ਹੈ। ਰਾਤ ਨੂੰ ਬਦਾਮ ਭਿਉਂ ਕੇ ਰੱਖ ਦੇਣੇ, ਕੰਮ ਵਾਲੀ ਨੂੰ ਆਖ ਦੇਣਾ ਮੁਕੇਸ਼ ਨੂੰ ਬਦਾਮ ਖਵਾ ਦੇਣਾ। ਮੁਕੇਸ਼ ਤਾਂ ਬਸ ਕੰਮ ਵਾਲੀ ਦੇ ਸਹਾਰੇ ਹੀ ਪਲਦਾ, ਤਿੰਨ ਸਾਲ ਦਾ ਹੋ ਗਿਆ ਸੀ। ਮਾਸੀ ਨੇ ਕਦੇ ਕਦਾਈ ਆਉਣਾ, ਉਸਨੇ ਵੀ ਦੇਖ ਕੇ ਚਲੇ ਜਾਣਾ। ਉਸਨੇ ਵੀ ਕੰਮ ਵਾਲੀ ਨੂੰ ਹੁਕਮ ਦੇਣਾ ਕਿ ਮੁਕੇਸ਼ ਦਾ ਧਿਆਨ ਰੱਖਣਾ। ਇਹਨਾਂ ਨੂੰ ਜੇ ਕੋਈ ਪੁੱਛੇ, ਜੇ ਜਨਮ ਦੇਣ ਵਾਲੀ ਨੇ ਧਿਆਨ ਨਹੀਂ ਰੱਖਿਆ, ਹੋਰ ਕੌਣ ਰੱਖੇਗੀ? ਜਿਸ ਮਾਂ ਨੇ ਗੋਦ ਲਿਆ ਉਸਨੇ ਧਿਆਨ ਨਹੀਂ ਰੱਖਿਆ। ਪਿਆਰ ਨਾਂ ਦੀ ਚੀਜ਼ ਮੈਨੂੰ ਬਚਪਨ ਵਿੱਚ ਹੀ ਮਿਲੀ ਨਹੀਂ। ਸਾਰਾ ਸਾਰਾ ਦਿਨ ਆਪਣੀ ਮਾਂ ਦੇ ਪਿਆਰ ਲਈ ਤਰਸਦਾ ਰਹਿੰਦਾ। ਮਾਤਾ ਪਿਤਾ ਸਾਰਾ ਦਿਨ ਬਾਹਰ ਰਹਿੰਦੇ। ਜਦੋਂ ਕੰਮ ਵਾਲੀ ਨੇ ਅੱਕ ਜਾਣਾ ਤਾਂ ਉਸਨੇ ਤਾੜ ਤਾੜ ਚਪੇੜਾਂ ਮਾਰਨੀਆਂ। ਮੁਕੇਸ਼ ਨੇ ਰੋ ਕੇ ਚੁੱਪ ਕਰ ਜਾਣਾ। ਜਦੋਂ ਮੈਂ ਰੋ ਰੋ ਕੇ ਥੱਕ ਜਾਣਾ, ਉਦੋਂ ਮੈਂ ਚੁੱਪ ਕਰ ਜਾਂਦਾ ਹੁੰਦਾ ਸੀ। ਸ਼ਾਮ ਨੂੰ ਮੰਮੀ ਨੇ ਘਰ ਆਉਣਾ ਤੇ ਤਰ੍ਹਾਂ ਤਰ੍ਹਾਂ ਦੇ ਖਿਡੌਣੇ ਰੰਗ ਬਰੰਗੇ ਲੈ ਕੇ ਆਉਣੇ, ਮੇਰੇ ਅੱਗੇ ਰੱਖਣੇ। ਮੈਨੂੰ ਕੁਝ ਵੀ ਚੰਗਾ ਨਹੀਂ ਲੱਗਣਾ। ਭਲਾ ਇਹਨਾਂ ਨੂੰ ਪੁੱਛੇ, ਪਲਾਸਟਿਕ ਦੇ ਖਿਡੌਣੇ ਇੱਕ ਬੱਚੇ ਨੂੰ ਮਾਤਾ ਪਿਤਾ ਦਾ ਪਿਆਰ ਦੇ ਸਕਦੇ ਆ? ਇੱਕ ਮਾਂ ਪਿਆਰ ਨਹੀਂ ਦੇ ਸਕਦੀ। ਸ਼ਾਇਦ ਉਹ ਮਾਂ ਦੇ ਪਿਆਰ ਦਾ ਛੱਲ ਸੀ। ਜਦੋਂ ਗੁਆਂਢੀਆਂ ਨੇ ਆ ਕੇ ਦੇਖਣਾ ਕਿ ਸ਼ੀਲਾ ਦੇ ਘਰ ਤਾਂ ਬਹੁਤ ਕੀਮਤੀ ਕੀਮਤੀ ਖਿਡੌਣੇ ਨੇ, ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਹੋਵੇਗੀ।
ਸ਼ੀਲਾ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਆਪ ਵਿੱਚ ਮਸਤ ਰਹਿੰਦੀ, ਮੰਦਰਾਂ ਵਿੱਚ ਜਾ ਜਾ ਕੇ ਟੱਲ ਖੜਕਾਉਂਦੀ, ਰੱਬ ਨੂੰ ਖੁਸ਼ ਕਰਨ ਦੀਆਂ ਵਿਉਂਤਾਂ ਬਣਾਉਂਦੀ, ਪਰ ਉਸ ਮਾਸੂਮ ਨੂੰ ਉਹਨਾਂ ਦੇ ਦਿਲ ਵਿੱਚ ਕੋਈ ਥਾਂ ਨਹੀਂ ਸੀ। ਸਗੋਂ ਗੋਦ ਲੈਣ ਤੱਕ ਦੀਆਂ ਰਸਮਾਂ ਪੂਰੀਆਂ ਕਰ ਲਈਆਂ, ਖਿਡੌਣੇ ਲਿਆ ਕੇ ਤੇ ਖਾਣ ਲਈ ਮੈਨੂੰ ਦੁੱਧ ਮੱਖਣ ਦੇ ਦਿੱਤਾ। ਇਹਨਾਂ ਚੀਜ਼ਾਂ ਨਾਲ ਢਿੱਡ ਤਾਂ ਭਰ ਜਾਂਦਾ ਸੀ, ਪਰ ਮੇਰੀ ਰੂਹ ਕਦੇ ਨਹੀਂ ਭਰੀ। ਨਿਰਮਲਾ ਆਪ ਸਵੇਰ ਨੂੰ ਚਲੇ ਜਾਣਾ ਤੇ ਸ਼ਾਮੀ ਵਾਪਸ ਪਰਤਣਾ। ਹੁਣ ਤਾਂ ਸੁੱਖ ਨਾਲ ਉਸਦੇ ਘਰ ਵਿੱਚ ਇੱਕ ਵੀਰ ਆ ਗਿਆ ਸੀ। ਮਾਸੀ ਤਾਂ ਹੁਣ ਆਪਣੇ ਦੂਜੇ ਪੁੱਤਰ ਦੇ ਵਿੱਚ ਮਸਤ ਰਹਿੰਦੀ ਸੀ। ਮਾਸੀ ਵੀ ਭਾਵੇਂ ਡਿਊਟੀ ਕਰਦੀ ਸੀ, ਪਰ ਉਸਨੇ ਆਪਣੇ ਬੱਚੇ ਸ਼ਰੀਜ਼ ਨੂੰ ਕਦੇ ਵੀ ਆਪਣੇ ਤੋਂ ਅਲੱਗ ਨਹੀਂ ਕੀਤਾ। ਉਹ ਜਦੋਂ ਵੀ ਸਿਲਾਈ ਸੈਂਟਰ ਜਾਂਦੀ, ਆਪਣੇ ਬੱਚੇ ਨੂੰ ਨਾਲ ਲੈ ਕੇ ਜਾਂਦੀ। ਉੱਥੇ ਭਾਵੇਂ ਕੁੜੀਆਂ ਹੋਰ ਉਠਾ ਲੈਂਦੀਆਂ, ਖਿਡਾਉਂਦੀਆਂ, ਪਿਆਰ ਕਰਦੀਆਂ, ਪਰ ਮਾਂ ਤਾਂ ਉਸਦੇ ਕੋਲ ਹੀ ਹੁੰਦੀ ਸੀ। ਮੈਨੂੰ ਤਾਂ ਮੇਰੀ ਮਾਂ ਨੇ ਆਪਣੇ ਤੋਂ ਵੱਖ ਕਰ ਦਿੱਤਾ। ਮਾਸੀ ਨੇ ਵੀ ਮੈਨੂੰ ਪਿਆਰ ਨਹੀਂ ਦਿੱਤਾ ਸੀ। ਮੇਰੀ ਧਰਮ ਦੀ ਮਾਂ ਹੈ। ਜਦੋਂ ਮੈਂ ਚਾਰ ਸਾਲਾਂ ਦਾ ਹੋਇਆ, ਮੈਨੂੰ ਬਹੁਤ ਵਧੀਆ ਅੰਗਰੇਜ਼ੀ ਸਕੂਲ ਵਿੱਚ ਪੜ੍ਹਨ ਪਾਇਆ ਗਿਆ। ਮਾਸੀ ਬੜੇ ਖੁਸ਼ ਹੋਈ ਕਿ ਚਲੋ ਮੇਰੇ ਪੁੱਤਰ ਦੀ ਪਾਲਣਾ ਪੋਸ਼ਣਾ ਵਧੀਆ ਹੋ ਰਹੀ ਹੈ। ਮਾਸੀ ਨੂੰ ਕੀ ਪਤਾ ਇਸ ਮਾਸੂਮ ਨੂੰ ਪਿਆਰ ਤੋਂ ਕਿੰਨਾ ਦੂਰ ਰੱਖਿਆ। ਸਾਰੇ ਸਮਝਦੇ ਸੀ ਮੈਂ ਖਿਡੌਣਿਆਂ ਵੱਲ ਦੇਖਦਾ ਵੀ ਨਹੀਂ, ਪਰ ਪਾਪਾ ਨੇ ਤਾਂ ਕਦੇ ਮੈਨੂੰ ਗੋਦ ਖਿਡਾਇਆ ਵੀ ਨਹੀਂ। ਬਸ ਉਸਨੇ ਤਾਂ ਮੈਨੂੰ ਝਿੜਕਾਂ ਮਾਰ-ਮਾਰ ਕੇ ਹੀ ਚੁੱਪ ਕਰਾਉਣਾ। ਅਜੇ ਮੈਂ ਤਿੰਨ ਕੁ ਸਾਲ ਦਾ ਹੀ ਸੀ ਕਿ ਮੈਨੂੰ ਪੜ੍ਹਾਉਣਾ ਲਿਖਾਉਣਾ ਸ਼ੁਰੂ ਕਰ ਦਿੱਤਾ। ਮੈਨੂੰ ਤਾਂ ਕਦੇ ਮੇਰੇ ਭਰਾ ਨਾਲ ਖੇਡਣ ਦਾ ਮੌਕਾ ਵੀ ਨਹੀਂ ਮਿਲਿਆ। ਸਾਡੀ ਕਿਸਮਤ ਮਾੜੀ ਸੀ, ਅਸੀਂ ਦੋ ਭਰਾ ਹੋ ਕੇ ਅਸੀਂ ਇਕੱਠੇ ਭੈਣ ਭਰਾ ਖੇਡ ਵੀ ਨਹੀਂ ਸਕੇ। ਜਦੋਂ ਕਦੇ ਮੇਰੀ ਮਾਸੀ ਨੇ ਮੇਰੇ ਭਰਾ ਨੂੰ ਨਾਲ ਲੈ ਕੇ ਆਉਣਾ ਤਾਂ ਮੇਰੇ ਬਾਊ ਜੀ ਨੇ ਸਾਨੂੰ ਖੇਡਣ ਤੱਕ ਨਹੀਂ ਦੇਣਾ, ਸਗੋਂ ਮੇਰੇ ਵਾਲੀ ਮੇਰੇ ਮਾਸੀ ਜੀ ਨੂੰ ਝਿੜਕਾਂ ਦਿੰਦੇ ਸੀ, ਆਪਣੇ ਬੱਚੇ ਨੂੰ ਆਪਣੇ ਕੋਲ ਰੱਖਿਆ ਕਰੋ। ਹੋਰ ਤਾਂ ਮੇਰੇ ਪਿਤਾ ਜੀ ਨੇ ਮੈਨੂੰ ਕਿਸ ਨਾਲ ਖੇਡਣ ਦੇਣਾ ਸੀ? ਮੈਨੂੰ ਤਾਂ ਆਪਣੇ ਸਕੇ ਭੈਣ ਭਰਾਵਾਂ ਤੋਂ ਵੀ ਵਾਂਝਾ ਰੱਖਿਆ ਗਿਆ। ਪਾਪਾ ਨੇ ਮੈਨੂੰ ਅੰਗਰੇਜ਼ੀ ਪੜ੍ਹਨੀ ਲਿਖਣੀ ਸਿਖਾਉਣੀ। ਜਦ ਮੈਂ ਇਹ ਵੀ ਸਿੱਖ ਨਹੀਂ ਸਕਦਾ ਸੀ ਤਾਂ ਮੈਨੂੰ ਬਾਊ ਜੀ ਧੜਾ ਧੜ ਮੇਰੇ ਚਪੇੜਾਂ ਜੜ ਦੇਣੀਆਂ। ਕਦੇ ਮੈਨੂੰ ਉਹ ਕਹਿਣ ਲੱਗ ਕਹਿਣਾ, ਕਦੇ ਕੁੱਤਾ ਕਹਿਣਾ, ਕਦੇ ਹਰਾਮ ਜੀ ਦਾ ਕਹਿਣਾ। ਭਾ ਮੇਰੇ ਪਾਪਾ ਇੱਕ ਕਾਲਜ ਵਿੱਚ ਪ੍ਰੋਫੈਸਰ ਸੀ ਕਿ ਪਰ ਉਹਨਾਂ ਨੂੰ ਬੋਲਣ ਦਾ ਬਿਲਕੁਲ ਵੀ ਸਲੀਕਾ ਨਹੀਂ ਸੀ। ਮਾਸੂਮ ਨੂੰ ਕਿਵੇਂ ਬੋਲਣਾ ਹੈ, ਪਿਆਰ ਨਾਂ ਦੀ ਚੀਜ਼ ਉਹਨਾਂ ਦੇ ਦਿਲ ਵਿੱਚ ਨਹੀਂ ਸੀ। ਪਾਪਾ ਨਾਲ ਤਾਂ ਮੈਨੂੰ ਕੋਈ ਸ਼ਿਕਵਾ ਵੀ ਨਹੀਂ ਸੀ, ਪਰ ਮਾਂ ਮੇਰੀ ਤੇ ਮੈਨੂੰ ਗੁੱਸਾ ਆਉਂਦਾ ਸੀ ਜਦੋਂ ਸਾਰਾ ਦਿਨ ਛੱਡ ਕੇ ਮੈਨੂੰ ਇੱਧਰ ਉੱਧਰ ਦੀ ਰਹਿਣਾ। ਕੰਮ ਵਾਲੀ ਨੇ ਹੀ ਮੈਨੂੰ ਨਹਾਉਣਾ, ਕੱਪੜੇ ਬਦਲਣੇ, ਗੋਦੀ ਚੁੱਕਣਾ, ਖਿਡਾਉਣਾ। ਕਈ ਵਾਰ ਸਿਨੇਮੇ ਘਰ ਵਿੱਚ ਫਿਲਮ ਦੇਖਣ ਜਾਂਦੇ ਹੁੰਦੇ ਸੀ, ਮੈਨੂੰ ਮੇਰੀ ਮਾਂ ਨੇ ਕਦੇ ਆਪਣੀ ਗੋਦ ਵਿੱਚ ਨਹੀਂ ਬਿਠਾਉਣਾ। ਉਹ ਦੇਖਦੀ ਰਹਿੰਦੀ ਸੀ ਮੇਰੇ ਕੱਪੜਿਆਂ ਵਿੱਚ ਵੱਟ ਨਾ ਪੈ ਜਾਣ, ਮੇਰੇ ਉੱਤੇ ਪਿਸ਼ਾਬ ਨਾ ਕਰ ਦੇਵੇ। ਉਸ ਸਮੇਂ ਵੀ ਘਰ ਵਿੱਚ ਨੌਕਰਾਣੀ ਨੇ ਆਪਣੀ ਗੋਦ ਵਿੱਚ ਬਿਠਾ ਕੇ ਬੈਠਣਾ। ਮੈਂ ਤਰਸਦਾ ਰਹਿੰਦਾ ਸੀ ਕਦੇ ਮੇਰੀ ਮਾਂ ਮੈਨੂੰ ਗੋਦੀ ਚੁੱਕੇ। ਮੈਂ ਪਿਆਰ ਲਈ ਵਿਲਕਦਾ ਸੀ, ਪਰ ਮਾਂ ਨੂੰ ਮੇਰੀ ਕੋਈ ਫਿਕਰ ਨਹੀਂ ਸੀ। ਉਸਨੇ ਕਦੇ ਮਹਿਸੂਸ ਵੀ ਨਹੀਂ ਕੀਤਾ ਹੋਵੇਗਾ ਕਿ ਇਸ ਬੱਚੇ ਨੂੰ ਮਾਂ ਦਾ ਪਿਆਰ ਜ਼ਰੂਰ ਚਾਹੀਦਾ।
ਮਾਂ ਦਾ ਪਿਆਰ ਤਾਂ ਉਹ ਮਾਂ ਹੀ ਸਮਝ ਸਕਦੀ ਹੈ ਜਿਸ ਨੇ ਆਪਣੇ ਬੱਚੇ ਨੂੰ ਨੌਂ ਮਹੀਨੇ ਪੇਟ ਵਿੱਚ ਰੱਖ ਕੇ ਸਾਂਭਿਆ ਹੋਇਆ ਹੈ। ਮਾਂ ਦੇ ਖੂਨ ਦੇ ਨਾਲ ਉਸ ਬੱਚੇ ਦੀ ਸਿਰਜਣਾ ਹੋਈ ਹੋਵੇ। ਉਹ ਆਪਣੇ ਬੱਚੇ ਦੇ ਪਿਆਰ ਲਈ ਇੱਕ ਦਿਨ ਮੇਰੀ ਮਾਸੀ ਤੇ ਗੁਆਂਢਣ ਗੱਲਾਂ ਕਰ ਰਹੀਆਂ ਸਨ। ਮੇਰੇ ਨਾਲ ਸ਼੍ਰੇਸ਼ ਵੀ ਖੇਡ ਰਿਹਾ ਸੀ। ਮੇਰੇ ਬਾਊ ਜੀ ਕਾਲਜ ਗਏ ਹੋਏ ਸੀ, ਮੇਰੀ ਮਾਤਾ ਆਪਣੀ ਸਕੂਲ ਗਈ ਹੋਈ ਸੀ। ਮੇਰੀ ਮਾਸੀ ਜੀ ਨੇ ਛੁੱਟੀ ਲੈ ਲਈ ਸੀ। ਉਹਨਾਂ ਸਾਡੇ ਘਰ ਹੀ ਆਪਣੇ ਬੇਟੇ ਸ਼੍ਰੇਸ਼ ਨੂੰ ਲੈ ਕੇ ਨਾਲ ਆ ਗਏ ਸੀ। ਮਾਸੀ ਜੀ ਤੇ ਗੁਆਂਢਣ ਆਪਸ ਵਿੱਚ ਗੱਲਾਂ ਕਰ ਰਹੇ ਸੀ। ਅਸੀਂ ਉੱਥੇ ਦੋਨੋਂ ਭਰਾ ਖੇਡਣ ਲੱਗ ਪਏ। ਉਸ ਦਿਨ ਮੇਰੇ ਮੰਮੀ ਵੀ ਅਚਾਨਕ ਅੱਧੀ ਛੁੱਟੀ ਲੈ ਕੇ ਘਰ ਆ ਗਏ। ਜਿਉਂ ਹੀ ਉਹਨਾਂ ਨੇ ਮੈਨੂੰ ਖੇਡਦੇ ਹੋਏ ਨੂੰ ਦੇਖਿਆ, ਉਹ ਅੱਗ ਬਬੂਲਾ ਹੋ ਗਏ। ਨਿਰਮਲਾ, ਤੂੰ ਬੱਚਿਆਂ ਦਾ ਧਿਆਨ ਨਹੀਂ ਰੱਖ ਸਕਦੀ? ਦੋਨੋਂ ਜਣੇ ਖੇਡਣ ਲੱਗੇ ਵੇ ਆ, ਇਹਨਾਂ ਨੂੰ ਪੜ੍ਹਨ ਬਿਠਾ। ਮਾਸੀ ਜੀ ਨੇ ਦੁਬਾਰਾ ਜਵਾਬ ਦਿੱਤਾ, ਦੇਖੋ ਸਵੇਰ ਤੋਂ ਹੀ ਪੜ੍ਹ ਰਹੇ ਨੇ, ਹੁਣ ਦੋ ਮਿੰਟ ਲਈ ਖੇਡਣ ਲੱਗੇ। ਮੇਰੇ ਮਾਂ ਮਾਸੀ ਜੀ ਨੂੰ ਟੁੱਟ ਕੇ ਪੈ ਗਏ, ਨਿਰਮਲਾ ਤੂੰ ਮੇਰੇ ਪੁੱਤ ਨੂੰ ਨਾ ਵਿਗਾੜ, ਹੁਣ ਤੋਂ ਹੀ ਅਸੀਂ ਇਸ ਦੀਆਂ ਵਾਂਗਾਂ ਢਿੱਲੀਆਂ ਛੱਡ ਦਿੱਤੀਆਂ, ਇਹ ਵੱਡਾ ਹੋ ਕੇ ਕੋਈ ਵੀ ਕੰਮ ਨਹੀਂ ਕਰ ਸਕੇਗਾ, ਵੱਡਾ ਹੋ ਕੇ ਸਾਡੇ ਕੰਟਰੋਲ ਵਿੱਚ ਵੀ ਨਹੀਂ ਰਹੇਗਾ। ਮਾਸੀ ਜੀ ਨੂੰ ਮੰਮੀ ਜੀ ਬੋਲ ਰਹੇ ਸੀ। ਬਾਜੀ ਵੀ ਆ ਗਏ, ਪੁੱਛਣ ਲੱਗੇ ਕਿ ਕੀ ਗੱਲ ਹੋ ਗਈ, ਕਿਉਂ ਬੋਲ ਰਹੀ ਹਾਂ? ਮੰਮੀ ਜੀ ਨੇ ਦੱਸ ਦਿੱਤਾ ਕਿ ਬੱਚੇ ਖੇਡ ਰਹੇ ਸੀ ਤੇ ਇਸ ਕਰਕੇ ਮੈਂ ਬੋਲ ਰਹੀ ਹਾਂ। ਦੋਨੋਂ ਮੇਰੀ ਮਾਸੀ ਜੀ ਦੇ ਮਗਰ ਪਏ, ਆਖਣ ਲੱਗੇ, ਨਿਰਮਲਾ ਜੇ ਕੰਮ ਕਰਨਾ ਫਿਰ ਆਪ ਦੇ ਘਰ ਰਿਹਾ ਕਰ, ਅਸੀਂ ਇਹਨਾਂ ਕੋਈ ਵੱਡਾ ਅਫਸਰ ਬਣਾਉਣਾ ਚਾਹੁੰਦੇ ਹਾਂ, ਅਸੀਂ ਚੰਗੇ ਸਕੂਲ ਪੜ੍ਹਨ ਪਾਇਆ, ਹਰ ਕੋਈ ਸਾਰੀਆਂ ਛੁੱਟੀਆਂ ਆਪਣੇ ਨਾਨਕੇ ਜਾਂ ਮਾਸੀ ਦੇ ਘਰ ਜਾਂ ਕਿਸੇ ਹੋਰ ਰਿਸ਼ਤੇਦਾਰੀ ਵਿੱਚ ਜਾਂਦਾ ਹੈ, ਪਰ ਮੈਂ ਸਾਰੀਆਂ ਛੁੱਟੀਆਂ ਆਪਣੇ ਮਾਪਿਆਂ ਦੀ ਕੈਦ ਵਿੱਚ ਰਹਿੰਦਾ ਸੀ। ਛੁੱਟੀਆਂ ਤਾਂ ਮੇਰੀਆਂ ਬਹੁਤ ਦਰਦਨਾਕ ਹੁੰਦੀਆਂ ਸੀ। ਮੇਰੇ ਬਾਊ ਜੀ ਤੇ ਮੇਰੇ ਮੰਮੀ ਜੀ ਵੀ ਸਾਰਾ ਦਿਨ ਘਰੇ ਹੀ ਹੁੰਦੇ ਸੀ। ਸਾਰੀਆਂ ਛੁੱਟੀਆਂ ਮੇਰੀਆਂ ਰੋ ਰੋ ਕੇ ਨਿਕਲਦੀਆਂ। ਮੈਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੜ੍ਹਨ ਲਈ ਬਿਠਾ ਰੱਖਦੇ। ਆਪ ਘਰ ਤੋਂ ਹਮੇਸ਼ਾ ਬਾਹਰ ਰਹਿੰਦੇ। ਪੰਦਰਾਂ ਪੰਦਰਾਂ ਦਿਨ ਦੂਰ ਦੁਰਾਡੇ ਗੁਜਰਾਤ ਵੱਲ ਘੁੰਮਣ ਫਿਰਨ ਚਲੇ ਜਾਂਦੇ ਸੀ। ਘਰ ਵਿੱਚ ਮੈਂ ਤੇ ਕੰਮ ਵਾਲੀ ਜਾਂ ਮਾਸੀ ਜੀ ਕਦੇ ਕਦਾਈ ਹੁੰਦੇ। ਮਾਸੀ ਜੀ ਦੇ ਘਰ ਆਉਣ ਕਰਕੇ ਬਹੁਤ ਬੇਇੱਜ਼ਤੀ ਕਰਦੇ ਸੀ, ਪਰ ਮਾਸੀ ਜੀ ਦੇ ਦਿਲ ਵਿੱਚ ਪਤਾ ਨਹੀਂ ਮੇਰੇ ਕਰਕੇ ਮੋਹ ਸੀ। ਉਹ ਕਦੇ ਵੀ ਸਾਡੇ ਘਰ ਤੋਂ ਆਉਣ ਤੋਂ ਹਟੇ ਨਹੀਂ। ਜਦੋਂ ਮੇਰੇ ਮੰਮੀ ਪਾਪਾ ਦੂਰ ਗਏ ਹੁੰਦੇ ਸੀ, ਮੇਰੇ ਮਾਸੀ ਜੀ ਦਿਨ ਤੇ ਰਾਤ ਨੂੰ ਮੇਰੇ ਕੋਲ ਹੀ ਰਹਿੰਦੇ ਸੀ। ਮੈਨੂੰ ਕਦੇ ਵੀ ਨਹੀਂ ਸੀ ਇੰਜ ਮਹਿਸੂਸ ਹੁੰਦਾ ਕਿ ਉਹੀ ਮੇਰੀ ਮਾਂ ਹੋਵੇਗੀ ਜੋ ਮੈਨੂੰ ਇੰਨਾ ਪਿਆਰ ਕਰਦੀ ਹੈ। ਮੈਨੂੰ ਆਪਣੇ ਤੋਂ ਉਸਨੇ ਦੂਰ ਕੀਤਾ, ਇਹ ਉਸਨੇ ਆਪਣੀ ਭੈਣ ਦੇ ਪਿਆਰ ਕਰਕੇ ਉਹਨਾਂ ਨੂੰ ਸੌਂਪ ਦਿੱਤਾ ਸੀ। ਉਸਨੂੰ ਕਈ ਵਾਰ ਇਹ ਕਹਿੰਦੇ ਸੁਣਿਆ ਸੀ ਕਿ ਮੈਨੂੰ ਕੀ ਪਤਾ ਸੀ ਇਹਨਾਂ ਨੇ ਮੇਰੇ ਬੱਚੇ ਨਾਲ ਇਹ ਵਿਵਹਾਰ ਕਰਨਾ, ਮੈਂ ਕਦੇ ਵੀ ਆਪਣਾ ਬੱਚਾ ਨਹੀਂ ਦੇਣਾ ਸੀ। ਹੁਣ ਕੁਝ ਵੀ ਨਹੀਂ ਕਰ ਸਕਦਾ ਸੀ, ਕਾਨੂੰਨੀ ਤੌਰ ਤੇ ਉਹਨਾਂ ਦਾ ਪੁੱਤਰ ਬਣ ਗਿਆ ਸੀ। ਮੇਰੇ ਮਾਸੀ ਜੀ ਤੇ ਮੰਮੀ ਜੀ ਜੇ ਕੋਈ ਗੱਲ ਕਰਦੇ ਵੀ ਸੀ ਤਾਂ ਉਹ ਚੋਰੀ ਚੋਰੀ ਕਰਦੇ ਸੀ, ਇਹ ਤਾਂ ਜੋ ਇਸ ਨੂੰ ਮਹਿਸੂਸ ਨਾ ਹੋਵੇ, ਪਤਾ ਨਾ ਲੱਗ ਜਾਵੇ ਕਿ ਮੈਂ ਨਿਰਮਲਾ ਦਾ ਬੱਚਾ ਹਾਂ।
ਮਾਸੀ ਜੀ ਹਮੇਸ਼ਾ ਚੁੱਪ-ਚੁੱਪ ਹੌਲੀ-ਹੌਲੀ ਗੱਲ ਕਰਦੇ ਹੁੰਦੇ ਸੀ, ਪਰ ਮੈਨੂੰ ਪਤਾ ਲੱਗ ਜਾਂਦਾ ਸੀ ਕਿ ਕੋਈ ਨਾ ਕੋਈ ਗੱਲ ਹੋਵੇਗੀ। ਵੱਡਾ ਹੋ ਰਿਹਾ ਸੀ, ਮੈਨੂੰ ਪਤਾ ਲੱਗਿਆ ਕਿ ਸੱਚਮੁੱਚ ਹੀ ਇਹਨਾਂ ਦਾ ਬੱਚਾ ਹੁਣ ਮੈਂ ਅੱਠਵੀਂ ਕਲਾਸ ਵਿੱਚ ਹੋ ਚੁੱਕਾ ਸੀ। ਅੱਠਵੀਂ ਕਲਾਸ ਦੇ ਪੇਪਰ ਦੇਣ ਤੋਂ ਬਾਅਦ ਮੈਨੂੰ ਦੋ ਮਹੀਨੇ ਦੀਆਂ ਛੁੱਟੀਆਂ ਸੀ। ਅਗਲੀਆਂ ਅਜੇ ਕਲਾਸਾਂ ਸ਼ੁਰੂ ਨਹੀਂ ਹੋਈਆਂ। ਉਹਨਾਂ ਛੁੱਟੀਆਂ ਦੇ ਵਿੱਚ ਮੇਰੇ ਮਾਸੀ ਜੀ ਦੀ ਧਰਮ ਦੀ ਭੈਣ ਦੀ ਲੜਕੀ ਜੋ ਮੇਰੇ ਹਾਣੀ ਸੀ, ਉਹ ਸਾਡੇ ਘਰ ਆਈ ਹੋਈ ਸੀ। ਉਹ ਮਾਸੀ ਜੀ ਦੇ ਘਰ ਆਏ ਹੋਏ ਸੀ। ਮਾਸੀ ਜੀ ਆਪ ਡਿਊਟੀ ਤੇ ਜਾਂਦੇ ਸੀ, ਜਾਂਦੇ ਹੀ ਉਸ ਨੂੰ ਘਰ ਛੱਡ ਜਾਂਦੇ ਸੀ। ਸਾਰਾ ਸਾਰਾ ਦਿਨ ਉਹ ਬੈਠੇ ਆਪਣਾ ਸਕੂਲ ਦਾ ਕੰਮ ਕਰਦੇ ਰਹਿੰਦੇ ਤੇ ਮੇਰੇ ਬਾਊ ਜੀ ਨੇ ਮੈਨੂੰ ਆਖਿਆ, ਤੈਨੂੰ ਘਰ ਵਿੱਚ ਪੜ੍ਹਾਉਣ ਲਈ ਜੋ ਅਧਿਆਪਕ ਰੱਖਿਆ ਹੋਇਆ, ਫਿਰ ਵੀ ਤੂੰ ਸਹੀ ਤਰੀਕੇ ਨਾਲ ਪੜ੍ਹਦਾ ਨਹੀਂ। ਉਸ ਲੜਕੀ ਦੇ ਕਿੰਨੇ ਵਧੀਆ ਅੰਕ ਆਏ ਹਨ, ਹੁਸ਼ਿਆਰ ਆ, ਉਸ ਨੂੰ ਤਾਂ ਕੋਈ ਵੀ ਨਹੀਂ ਪੜ੍ਹਾਉਂਦਾ, ਮਾਂ ਅਨਪੜ੍ਹ ਆ। ਇਸ ਦਾ ਮਾਪੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਇਹ ਸਹੀ ਤਰੀਕੇ ਨਾਲ ਨਹੀਂ ਪੜ੍ਹਦਾ। ਮੈਨੂੰ ਬਹੁਤ ਝਿੜਕਾਂ ਮਿਲਦੀਆਂ ਸੀ। ਮੇਰੇ ਮੰਮੀ ਜੀ ਨੇ ਉਸ ਲੜਕੀ ਤੋਂ ਵੀ ਘਰ ਦਾ ਕੰਮ ਕਰਵਾਉਣਾ, ਮੈਨੂੰ ਪੜ੍ਹਨ ਲਈ ਹੀ ਆਖਣਾ। ਅਗਲੀ ਕਲਾਸ ਦੀਆਂ ਕਿਤਾਬਾਂ ਮੈਨੂੰ ਪਹਿਲਾਂ ਹੀ ਲਿਆ ਦਿੱਤੀਆਂ ਜਾਂਦੀਆਂ ਸੀ। ਇਸ ਕਰਕੇ ਮੈਨੂੰ ਸਾਰਾ ਦਿਨ ਕਿਤਾਬਾਂ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਮੈਂ ਕਿਤਾਬਾਂ ਤੋਂ ਓਨਾ ਹੀ ਦੂਰ ਹੁੰਦਾ ਗਿਆ। ਜਦੋਂ ਮੈਨੂੰ ਪਤਾ ਲੱਗ ਗਿਆ ਕਿ ਮੈਂ ਇਹਨਾਂ ਦਾ ਲੜਕਾ ਨਹੀਂ, ਮੈਨੂੰ ਉਹ ਓਪਰੇ ਜਾਪਣ ਲੱਗੇ। ਠੀਕ ਆ ਰੀਨਾ, ਹੁਣ ਮੈਂ ਘਰ ਚੱਲਾਂ, ਪਰ ਉਹਨਾਂ ਦੇ ਦਿਲ ਵਿੱਚ ਮੇਰੇ ਲਈ ਫਿਰ ਵੀ ਕੋਈ ਨਾ ਕੋਈ ਥਾਂ ਜ਼ਰੂਰ ਆ। ਦਫ਼ਤਰ ਦੇ ਰੁਝੇਵਿਆਂ ਕਾਰਨ ਰੀਨਾ ਤੇ ਮੁਕੇਸ਼ ਕਿੰਨੇ ਦਿਨ ਗੱਲ ਨਹੀਂ ਕਰ ਸਕੇ। ਰੀਨਾ ਇਸ ਬਾਰੇ ਬਹੁਤ ਕੁਝ ਜਾਣਨਾ ਚਾਹੁੰਦੀ ਸੀ। ਰੀਨਾ ਨੇ ਇੱਕ ਦਿਨ ਮੁਕੇਸ਼ ਨੂੰ ਆਖ ਹੀ ਦਿੱਤਾ, ਮੁਕੇਸ਼ ਵੀਰੇ, ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ, ਮੈਨੂੰ ਕਦੋਂ ਮੌਕਾ ਮਿਲੇਗਾ ਗੱਲ ਕਰਨ ਦਾ? ਇੱਕ ਦਿਨ ਰੀਨਾ ਤੇ ਮੁਕੇਸ਼ ਬ੍ਰੇਕਫਾਸਟ ਕਰ ਰਹੇ ਸੀ। ਰੀਨਾ ਮੁਕੇਸ਼ ਨੂੰ ਆਖਣ ਲੱਗੀ, ਬਹੁਤ ਦਿਨ ਹੋ ਚੁੱਕੇ ਨੇ, ਆਪਾਂ ਕੋਈ ਵੀ ਗੱਲ ਨਹੀਂ ਕਰ ਸਕੇ। ਕੋਈ ਗੱਲ ਨਹੀਂ ਰੀਨਾ, ਛੁੱਟੀ ਵਾਲੇ ਦਿਨ ਆਪਾਂ ਫੇਰ ਇਕੱਠੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।